ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ ਨਵਾਂ ਸ਼ੋਅ Ticket To Canada. ਇਸ ਸ਼ੋਅ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਪੰਜਾਬੀਆਂ ਦੀ, ਉਹਨਾਂ ਪੰਜਾਬੀਆਂ ਦੀ ਜੋ ਪੰਜਾਬ ਦੇ ਵਿੱਚੋਂ ਬਾਹਰ ਜਾਣ ਦਾ ਸੁਪਨਾ ਰੱਖਦੇ ਨੇ, ਪਰ ਉੱਥੇ ਜਾ ਕੇ ਉਹਨਾਂ ਦੇ ਨਾਲ ਬਹੁਤ ਔਖੀ ਘੜੀ ਦੇ ਵਿੱਚੋਂ ਲੰਘਦੇ ਨੇ। ਚਾਹੇ ਉਹ ਮਸਲਾ ਹੋਵੇ ਸੋਸ਼ਲ ਇਸ਼ੂ ਦੇ ਨਾਲ ਜੁੜਿਆ ਹੋਇਆ, ਭਾਵੇਂ ਪੋਲਿਟਿਕਸ ਦੇ ਨਾਲ ਜੁੜਿਆ ਹੋਵੇ, ਅਸੀਂ ਉਹਨਾਂ ਉੱਤੇ ਵਿਸਥਾਰ ਨਾਲ ਗੱਲਬਾਤ ਕਰਾਂਗੇ, ਇਸ ਉੱਤੇ ਡਿਸਕਸ਼ਨ ਕਰਾਂਗੇ, ਰਾਏ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਗੱਲ ਹੋਵੇਗੀ ਤਾਂ ਹੀ ਜਾ ਕੇ ਹੱਲ ਨਿਕਲੇਗਾ। ਕਿਉਂਕਿ ਸਾਡੇ ਪੰਜਾਬੀ ਜੋ ਸ਼ੁਰੂ ਤੋਂ ਹੀ ਵਿਦੇਸ਼ਾਂ ਦਾ ਰੁਖ ਕਰਨ ਦਾ ਸੁਪਨਾ ਰੱਖਦੇ ਨੇ, ਮਾਪੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਣ ਦਾ ਸੁਪਨਾ ਰੱਖਦੇ ਨੇ, ਪਰ ਅਜਿਹੇ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਾ ਕੇ ਬਹੁਤ ਹੀ ਔਖੀ ਘੜੀ ਦੇ ਵਿੱਚੋਂ ਉਹ ਲੰਘਦੇ ਨੇ। ਤਾਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਤੇ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਡੀ ਪੰਜਾਬ ਦੀਆਂ ਜੋ ਧੀਆਂ ਨੇ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਕਿਸ ਤਰੀਕੇ ਦੇ ਨਾਲ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਓਨਲੀ ਫੈਨਸ ਵਰਗੀ ਜਿਹੜੀ ਐਪ ਹੈ ਉਹ ਉਹਨਾਂ ਦੇ ਵੱਲੋਂ ਇਸਤੇਮਾਲ ਕੀਤੀ ਜਾਂਦੀ ਹੈ। ਹਾਲਾਂਕਿ ਤੁਸੀਂ ਵੀ ਸ਼ਾਇਦ ਇਸ ਨਾਲੋਂ ਵਾਕਿਫ ਜ਼ਰੂਰ ਹੋਵੋਗੇ। ਓਨਲੀ ਮਾਈ ਫੈਨਸ ਦੀ ਗੱਲ ਕਰ ਲਈਏ, ਭਾਵੇਂ ਬਲਾਈਂਡ ਡੇਟਸ ਦੀ ਗੱਲ ਕਰ ਲਈਏ, ਅਲੱਗ-ਅਲੱਗ ਪਲੇਟਫਾਰਮ ਤੇ ਜਾ ਕੇ ਸਾਡੇ ਪੰਜਾਬ ਦੀਆਂ ਕੁਝ ਧੀਆਂ ਜਿਨ੍ਹਾਂ ਦੇ ਵੱਲੋਂ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਗੱਲ ਹੈਗੀ ਆ, ਇਸ ਉੱਤੇ ਗੱਲਬਾਤ ਕਰਨੀ ਬੇਹੱਦ ਜ਼ਰੂਰੀ ਹੈ। ਤਾਂ ਇਸ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਚਰਨ ਕਮਲ ਸਿੰਘ ਮਾਨ, ਜਿਨ੍ਹਾਂ ਉੱਤੇ ਅਸੀਂ ਇਸ ਮੁੱਦੇ ਉੱਤੇ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਕਰਦੇ ਹਾਂ। ਤੇ ਜਿਵੇਂ ਤੁਸੀਂ ਕਵਿਤਾ ਕਿਹਾ ਵੀ ਨਵਾਂ ਸ਼ੋਅ ਲੈ ਕੇ ਹਾਜ਼ਰ ਹੈ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ, ਅਸੀਂ ਕਹਿ ਸਕਦੇ ਹਾਂ ਵੀ ਮਾਣ ਸਤਿਕਾਰ ਤੁਸੀਂ ਹਮੇਸ਼ਾ ਸਾਡੇ ਸ਼ੋਜ਼ ਨੂੰ ਲਾਈਵ ਨੂੰ ਦਿੱਤਾ ਤੇ ਇਸ ਸ਼ੋਅ ਨੂੰ ਵੀ ਤੁਸੀਂ ਪਿਆਰ ਦਿਓਗੇ, ਸਤਿਕਾਰ ਦਿਓਗੇ ਤੇ ਸਪੋਰਟ ਕਰੋਗੇ। ਜੀ
ਜੀ। ਚਰਨ, ਜੇਕਰ ਗੱਲ ਕਰੀਏ ਤਾਂ ਪੰਜਾਬੀਆਂ ਦਾ ਹਰ ਇੱਕ ਦਾ ਸੁਪਨਾ ਹੁੰਦਾ ਹੈ ਕਿ ਕੋਈ ਕੋਰਸ ਕੀਤਾ ਜਾਵੇ, ਸ਼ੁਰੂ ਤੋਂ ਹੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਵਿਦੇਸ਼ ਜਾਣ ਦੀਆਂ, ਪਰ ਖਬਰਾਂ ਬਹੁਤ ਸਾਰੀਆਂ ਸਾਹਮਣੇ ਆਉਂਦੀਆਂ ਨੇ ਕਿ ਸਾਡੇ ਪੰਜਾਬ ਦੀਆਂ ਕੁਝ ਧੀਆਂ ਜਿਨ੍ਹਾਂ ਦੇ ਵੱਲੋਂ ਓਨਲੀ ਮਾਈ ਫੈਨ ਜੋ ਐਪ ਹੈ, ਸ਼ਾਇਦ ਤੁਹਾਨੂੰ ਪਤਾ, ਦਰਸ਼ਕਾਂ ਨੂੰ ਵੀ ਪਤਾ ਹੋਵੇਗਾ, ਜੋ ਕਿ ਵਲਗਰ ਐਪ ਹੈ ਜਿਸ ਦਾ ਇਸਤੇਮਾਲ ਕੀਤਾ ਜਾਂਦਾ ਹੈ।
ਬਿਲਕੁਲ ਜੀ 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 ਜੀ।
ਦੂਜੇ ਪਾਸੇ ਬਲਾਈਂਡ ਡੇਟਸ ਨੂੰ ਵੀ ਲੈ ਕੇ ਗੱਲ ਕਰ ਲਈਏ ਤਾਂ ਅਜਿਹੇ ਮਸਲੇ ਸਾਹਮਣੇ ਆ ਰਹੇ ਨੇ ਤੇ ਮਾਪੇ ਵੀ ਤਾਂ ਹੈਰਾਨ ਹੋ ਰਹੇ ਨੇ ਇਹ ਗੱਲਾਂ ਸੁਣ ਕੇ।
ਤੁਸੀਂ ਇੱਕ ਗੱਲ ਦੇਖੋ ਵੀ ਅੱਜ ਜਿਹੜਾ ਆਪਾਂ ਮੁੱਦਾ ਤੇ ਗੱਲਬਾਤ ਕਰਨੀ ਹੈ, ਫਸਟ ਐਪੀਸੋਡ, ਫਸਟ ਸ਼ੋਅ ਤੇ ਸ਼ੁਰੂਆਤ ਜਿਸ ਮੁੱਦੇ ਤੋਂ ਆਪਾਂ ਕੀਤੀ ਹੈ ਕੈਨੇਡਾ ਤੇ ਤੁਸੀਂ ਜ਼ਿਕਰ ਕੀਤਾ ਵੀ ਹਰੇਕ ਪੰਜਾਬੀ ਦਾ, ਹਰੇਕ ਨੌਜਵਾਨ ਦਾ, ਮਾਪਿਆਂ ਦਾ ਵੀ ਇਹੀ ਸੁਪਨਾ ਹੁੰਦਾ।
ਜੀ।
ਹੁਣ ਤਾਂ ਰੁਝਾਨ ਜੱਗ ਜ਼ਾਹਰ ਹੋ ਚੁੱਕਿਆ ਵੀ ਪਰਿਵਾਰ ਪਹਿਲਾਂ ਹੀ ਬਾਰ੍ਹਵੀਂ ਕੀਤੀ ਨਹੀਂ ਤੇ ਬੱਚਿਆਂ ਨੂੰ ਕਹਿਣ ਲੱਗ ਜਾਂਦੇ ਨੇ ਵੀ ਭਾਈ ਆਇਲਸ ਦੀ ਤਿਆਰੀ ਕਰੋ, ਤੁਹਾਨੂੰ ਬਾਹਰ ਭੇਜਣਾ।
ਹੂੰ ਹੂੰ
ਪਰ ਜਿਹੜਾ ਮੁੱਦੇ ਦੀ ਆਪਾਂ ਅੱਜ ਕਵਿਤਾ ਗੱਲ ਕਰ ਰਹੇ ਹਾਂ ਨਾ, ਇਹ ਬੇਹੱਦ ਆਪਾਂ ਇਹ ਕਹਿ ਸਕਦੇ ਵੀ ਦੁਖਦਾਈ ਹੈ।
ਹੂੰ
ਬੜੇ ਦੁਖੀ ਮਨ ਦੇ ਨਾਲ ਅੱਜ ਇਹ ਜਿਹੜਾ ਮੁੱਦਾ ਚੁੱਕਣਾ ਪੈ ਰਿਹਾ ਤੇ ਡਿਸਕਸ਼ਨ ਕਰਨੀ ਪੈ ਰਹੀ ਹੈ ਵੀ ਸਾਡੀਆਂ ਧੀਆਂ ਪੰਜਾਬ ਦੀਆਂ, ਉਹਨਾਂ ਨੂੰ ਕਿੰਨੇ ਮਾੜੇ ਹਾਲਾਤਾਂ 'ਚੋਂ ਗੁਜ਼ਰਨਾ ਪੈ ਰਿਹਾ ਹੈ ਕੈਨੇਡਾ ਦੀ ਧਰਤੀ ਦੇ ਵਿੱਚ।
ਜੀ।
ਕੈਨੇਡਾ ਦੇ ਹਾਲਾਤ ਦਰਸ਼ਕ ਚੰਗੀ ਤਰ੍ਹਾਂ ਜਾਣਦੇ ਨੇ ਵੀ ਬਦ ਤੋਂ ਬੱਤਰ ਹਾਲਾਤ ਹੋਏ ਹੋਏ ਨੇ, ਚਾਹੇ ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਐਕਸਟੋਰਸ਼ਨ ਕਾਲਸ ਦਾ ਮਸਲਾ ਹੈ, ਰੰਗਦਾਰੀ ਦਾ ਮਸਲਾ ਹੈ, ਸੇਫਟੀ ਦਾ ਮਸਲਾ ਹੈ, ਉੱਥੇ ਕਾਰ ਚੋਰੀ ਦਾ ਮਾਮਲਾ ਹੈ, ਚੋਰੀਆਂ ਲੁੱਟਾਂ ਦਾ ਵਾਰਦਾਤਾਂ ਦਾ ਮਾਮਲਾ ਹੈ, ਜਾਂ ਫਿਰ ਪੰਜਾਬੀ ਨੌਜਵਾਨ ਹਾਰਟ ਅਟੈਕਸ ਨਾਲ ਮਰ ਰਹੇ ਨੇ, ਐਕਸੀਡੈਂਟਸ ਦੀਆਂ ਆਏ ਦਿਨ ਮੰਦਭਾਗੀਆਂ ਖਬਰਾਂ ਆ ਰਹੀਆਂ ਨੇ।
ਹੂੰ
ਸੋ ਬੇਹੱਦ ਚਿੰਤਾਜਨਕ ਸਥਿਤੀ ਬਣੀ ਹੋਈ ਹੈ।
ਹੂੰ ਹੂੰ
ਹਾਲਾਂਕਿ ਬਹੁਤ ਸਾਰੇ ਆਪਣੇ ਪੰਜਾਬੀ ਜਿਹੜੇ ਪੁਰਾਣੇ ਸਮੇਂ ਦੇ ਗਏ ਹੋਏ ਨੇ, ਉਹ ਬੜੇ ਸੈਟਲ ਵੀ ਨੇ, ਚੰਗੇ ਵਧੀਆ ਉਹਨਾਂ ਦਾ ਬਿਜ਼ਨਸ ਸੈਟਅਪ ਕੀਤੇ ਹੋਏ ਨੇ, ਚੰਗਾ ਉਹਨਾਂ ਦਾ ਰੁਜ਼ਗਾਰ ਚੱਲ ਰਿਹਾ, ਵਧੀਆ ਲਾਈਫ ਹੈ।
ਹਾਂਜੀ।
ਪਰ ਕੁਝ ਸਾਡੀਆਂ ਪੰਜਾਬ ਦੀਆਂ ਧੀਆਂ, ਬੜੇ ਦੁੱਖ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ।
ਹੂੰ
ਹੁਣ ਇਹਦੇ 'ਚ ਆਪਾਂ ਡਿਸਕਸ਼ਨ ਇਹ ਵੀ ਕਰਨੀ ਹੈ ਵੀ ਉਹ ਕੁੜੀਆਂ ਜੇ ਗਲਤ ਰਾਹ ਤੁਰੀਆਂ ਨੇ, ਕੁਰਾਹੇ ਪਈਆਂ ਨੇ, ਉਹਦੇ ਪਿੱਛੇ ਕਾਰਨ ਕੀ ਨੇ?
ਹੂੰ ਬਿਲਕੁਲ। ਹੂੰ
ਕੀ ਉਹਦੇ ਪਿੱਛੇ ਸਰਕਮਸਟੈਂਸਸ, ਹਾਲਾਤ ਦਾ ਆਪਾਂ ਦੋਸ਼ ਦੇ ਸਕਦੇ ਹਾਂ? ਕੀ ਉਹਦੇ ਪਿੱਛੇ ਦੋਸ਼ ਦਿੱਤਾ ਜਾ ਸਕਦਾ ਵੈਸਟਰਨ ਕਲਚਰ ਦਾ, ਪੱਛਮੀ ਸੱਭਿਅਤਾ ਦਾ ਪ੍ਰਭਾਵ ਆ ਜਿਹੜਾ?
ਹੂੰ
ਕੀ ਉਹਦੇ ਪਿੱਛੇ ਦੋਸ਼ ਦਿੱਤਾ ਜਾ ਸਕਦਾ ਵੀ ਆਜ਼ਾਦੀ ਦੇ ਨਾਂ ਤੇ ਜਿਹੜੇ ਛੋਟੇ ਕੱਪੜੇ ਪਾ ਕੇ ਜਾਂ ਆਪਣੇ ਵਲਗੈਰਿਟੀ ਨੂੰ ਪ੍ਰਮੋਟ ਕਰਨਾ ਜਾਂ ਸੋਸ਼ਲ ਮੀਡੀਆ ਦਾ, ਰੀਲਸ ਦਾ, ਇੰਸਟਾਗ੍ਰਾਮ ਦਾ ਜਾਂ ਜਿਹੜੇ ਸੋਸ਼ਲ ਪਲੇਟਫਾਰਮਸ ਨੇ ਉਹਨਾਂ ਦਾ ਇਨਫਲੂਐਂਸ ਸਾਡੀਆਂ ਕੁੜੀਆਂ ਤੇ ਪੈ ਰਿਹਾ, ਜਾਂ ਹਾਲਾਤ ਇਸ ਹੱਦ ਤੱਕ ਖਰਾਬ ਹੋ ਚੁੱਕੇ ਨੇ ਵੀ ਸਾਡੀ ਕੁੜੀਆਂ ਨੂੰ ਓਨਲੀ ਫੈਨਸ ਐਪ, ਬੜੇ ਦੁੱਖ ਵਾਲੀ ਗੱਲ ਹੈ ਕਵਿਤਾ, ਮੈਂ ਬੜੇ ਦੁਖੀ ਮਨ ਨਾਲ ਇਹ ਗੱਲ ਕਹਿ ਰਿਹਾ।
ਜੀ। ਹੂੰ ਜੀ।
ਵੈਸਟਰਨ ਕਲਚਰ ਕੀ ਹੈ, ਗੋਰੀਆਂ ਕੀ ਕਰਦੀਆਂ ਨੇ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਪਰ ਓਨਲੀ ਫੈਨਸ ਐਪ ਵਰਗੀ ਜਿਹੜੀ ਕਹਿ ਲਓ ਸੋਸ਼ਲ ਪਲੇਟਫਾਰਮ ਹੈ, ਉਹਦੇ ਉੱਪਰ ਜੇ ਪੰਜਾਬੀ ਕੁੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ ਨਾ, ਤਾਂ ਸਾਡੇ ਲਈ ਇਦੋਂ ਬੜੀ ਦੁੱਖ ਵਾਲੀ ਗੱਲ ਕਵਿਤਾ ਕੋਈ ਹੋ ਹੀ ਨਹੀਂ ਸਕਦੀ ਵੀ ਸਾਨੂੰ ਇਹ ਦਿਨ ਦੇਖਣਾ ਪੈ ਰਿਹਾ ਵੀ ਸਾਡੀਆਂ ਪੰਜਾਬ ਦੀਆਂ ਕੁੜੀਆਂ, ਉਹ ਵਾਟਐਵਰ ਰੀਜ਼ਨ ਕੀ ਨੇ, ਵਾਟਐਵਰ ਉਹ ਉੱਥੇ ਮਹਿੰਗਾਈ ਨਾਲ ਜੂਝ ਰਹੀਆਂ ਨੇ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਲਈ ਫੀਸਾਂ ਭਰਨੀਆਂ ਔਖੀਆਂ ਨੇ, ਉਹਨਾਂ ਲਈ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੇ, ਵਾਟਐਵਰ ਰੀਜ਼ਨਸ ਕੀ ਨੇ, ਪਰ ਜੇ ਓਨਲੀ ਫੈਨਸ ਐਪ ਵਰਗੀ ਉਹਦੇ ਤੇ ਪੰਜਾਬੀ ਕੁੜੀਆਂ ਹੈਗੀਆਂ ਨੇ ਨਾ, ਤਾਂ ਇਸ ਇਸ ਤੋਂ ਮਾੜੀ ਗੱਲ ਸਾਡੇ ਲਈ ਤੇ ਦੁਖਦਾਈ ਗੱਲ ਨਹੀਂ ਹੋ ਸਕਦੀ।
ਹੂੰ ਹੂੰ ਜੀ। ਹੂੰ
ਤੇ ਇੱਕ ਚੀਜ਼ ਮੈਂ ਦਰਸ਼ਕਾਂ ਨੂੰ ਤੇ ਤੁਹਾਨੂੰ ਵੀ ਦੱਸ ਦਿੰਦਾ, ਜਿਹੜੀ ਇਹ ਓਨਲੀ ਫੈਨਸ ਐਪ ਹੈ, ਇਹ ਇੱਕ ਵਲਗਰ ਐਪ ਆਪਾਂ ਇਹਨੂੰ ਕਹਿ ਸਕਦੇ ਹਾਂ, ਇੱਕ ਵਰਚੁਅਲ ਸੈਕਸ ਐਪ ਹੈ।
ਜੀ। ਹੂੰ
ਹਾਲਾਂਕਿ ਜੇ ਜ਼ਿਕਰ ਕਰੀਏ ਤਾਂ ਬਹੁਤ ਲੋਕ ਕਹਿੰਦੇ ਨੇ, ਚਰਚਾ ਵੀ ਹੁੰਦੀ ਹੈ, ਕਹਿੰਦੇ ਜੀ ਦੋਏ ਕਿੱਤੇ ਨੇ ਜਿਹੜੇ ਸਭ ਤੋਂ ਪੁਰਾਣੇ ਨੇ, ਪ੍ਰਾਚੀਨ ਚੱਲਦੇ ਆਉਂਦੇ ਨੇ, ਇੱਕ ਰਾਜਨੀਤੀ ਹੈ, ਇੱਕ ਪ੍ਰੋਸਟੀਟਿਊਸ਼ਨ ਹੈ। ਪਰ ਇਹ ਜਿਹੜਾ ਵਰਚੁਅਲ ਇੱਕ ਅਜੋਕੇ ਸਮੇਂ ਦਾ ਨਵੇਂ ਆਧੁਨਿਕ ਟਾਈਮ ਦਾ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਇੱਕ ਜਿਸਮ ਫਰੋਸ਼ੀ ਦੇ ਇਨਡਾਇਰੈਕਟਲੀ ਕਹਿ ਦਈਏ ਪ੍ਰੋਸਟੀਟਿਊਸ਼ਨ ਦਾ ਕਹਿ ਲਈਏ, ਇੱਕ ਵਰਚੁਅਲ ਸੈਕਸ ਐਪ ਇਹਨੂੰ ਆਪਾਂ ਕਹਿ ਸਕਦੇ ਹਾਂ।
ਜੀ। ਹੂੰ
ਤੇ ਹੁਣ ਜੇ ਸੁਣਨ ਨੂੰ ਇਹੋ ਜਿਹੀ ਚੀਜ਼ ਲੱਗਦੀ ਹੈ, ਮੈਂ ਮੰਨਦਾ ਵੀ ਦਰਸ਼ਕਾਂ ਨੂੰ ਵੀ ਥੋੜ੍ਹਾ ਜਿਹਾ ਅਜੀਬ ਲੱਗੂਗਾ ਤੇ ਦਰਸ਼ਕ ਆਪਣੀ ਰਾਏ ਸਾਡੇ ਨਾਲ ਕਮੈਂਟਾਂ 'ਚ ਸਾਂਝੀ ਕਰਨਗੇ, ਪਰ ਬੜੇ ਦੁਖੀ ਮਨ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਵੀ ਕਿੰਨਾ ਪੱਛਮੀ ਸੱਭਿਅਤਾ ਦਾ ਸਾਡੇ ਤੇ ਪ੍ਰਭਾਵ ਪਿਆ।
ਹੂੰ
ਗੁਰੂਆਂ ਪੀਰਾਂ ਦੀ ਪੰਜਾਬ ਧਰਤੀ, ਸ਼ਹੀਦਾਂ ਸਿੰਘਾਂ ਦੀ ਧਰਤੀ ਤੇ ਸਾਡਾ ਵਿਲੱਖਣ ਇਤਿਹਾਸ, ਸ਼ਾਨਮੱਤਾ ਇਤਿਹਾਸ, ਸਾਡੇ ਇਤਿਹਾਸ 'ਚ ਕੀ ਕੀ ਪਿਆ। ਸੂਰਵੀਰ ਯੋਧਿਆਂ ਨੇ ਸਾਡੀਆਂ ਮਾਵਾਂ ਦੇ ਕੁੱਖੋਂ ਜਨਮ ਲਿਆ, ਪਰ ਅੱਜ ਦਾ ਜੋ ਹਾਲਾਤ ਬਣੇ ਹੋਏ ਨੇ, ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਸਾਡੀਆਂ ਕੁੜੀਆਂ ਨੂੰ ਓਨਲੀ ਫੈਨਸ ਐਪ ਵਰਗੀਆਂ ਤੇ ਜਾ ਕੇ ਆਪਣੇ ਕੱਪੜੇ ਬਦਲਣੇ ਪੈ ਰਹੇ ਨੇ, ਲਾਈਵ ਦਿਖਾ ਕੇ ਲੋਕਾਂ ਤੋਂ ਪੈਸੇ ਕਮਾਏ ਜਾ ਰਹੇ ਨੇ।
ਹੂੰ
ਤੁਸੀਂ ਇਹ ਦੇਖੋ ਵੀ ਕਿੰਨਾ ਗੰਦ ਕਵਿਤਾ ਸੋਸ਼ਲ ਮੀਡੀਆ ਤੇ ਪਰੋਸਿਆ ਜਾ ਰਿਹਾ।
ਜੀ ਹੂੰ
ਕੁਝ ਕੁੜੀਆਂ ਤਾਂ ਇਹੋ ਜਿਹੀਆਂ ਨੇ, ਮਤਲਬ ਮੈਂ ਇਸ ਗੱਲ ਤੋਂ ਹੈਰਾਨ ਹੈ ਵੀ ਆਜ਼ਾਦੀ ਦੇ ਮਾਇਨੇ ਕੀ ਕੱਢ ਲਏ ਨੇ। ਤਾਂ ਕੀ ਆਜ਼ਾਦੀ ਦੇ ਮਾਇਨੇ ਸਿਰਫ ਛੋਟੇ ਕੱਪੜੇ ਪਾ ਕੇ ਆਪਣਾ ਜਿਸਮ ਦਿਖਾਉਣਾ? ਕੀ ਆਜ਼ਾਦੀ ਦੇ ਮਾਇਨੇ ਇਹੀ ਨੇ ਵੀ ਤੁਸੀਂ ਜੋ ਮਨ ਚ ਆਉਂਦਾ ਗੰਦ ਖੇਹ ਸਵਾਹ ਸੋਸ਼ਲ ਮੀਡੀਆ ਤੇ ਬੋਲ ਰਹੇ ਹੋ ਧੜਾ ਧੜ? ਕੀ ਇਹ ਆਜ਼ਾਦੀ ਦੇ ਮਾਇਨੇ ਨੇ? ਹਾਲਾਂਕਿ ਸਾਡਾ ਜੋ ਸੱਭਿਆਚਾਰ ਆ ਕਵਿਤਾ, ਜੋ ਸਾਡੀਆਂ ਮਰਿਆਦਾਵਾਂ ਨੇ, ਜੋ ਸਾਡਾ ਇਤਿਹਾਸ ਹੈ, ਉਹ ਬੜਾ ਵਿਲੱਖਣ ਆ ਤੇ ਉਹ ਸਾਨੂੰ ਇਹ ਚੀਜ਼ਾਂ ਨਹੀਂ ਸਿਖਾਉਂਦਾ।
ਜੀ
ਪਰ ਇਹ ਬੜੀ ਦੁੱਖ ਦੀ ਗੱਲ ਆ।
ਹੂੰ
ਹੁਣ ਇਹਦੇ ਵਿੱਚ ਉੱਥੇ ਮੈਂ ਦਰਸ਼ਕਾਂ ਨੂੰ ਇਹ ਵੀ ਦੱਸ ਦਿੰਦਾ ਵੀ ਸਾਡੇ ਕੁਝ ਜਾਣਕਾਰ ਨੇ, ਉਹਨਾਂ ਨੇ ਸਾਡੇ ਨਾਲ ਇਹ ਇਨਫੋਰਮੇਸ਼ਨ ਹੈ ਜਿਹੜੀ ਉਹ ਸਾਂਝੀ ਕੀਤੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਸਾਡੇ ਨਾਂ ਬਿਲਕੁਲ ਵੀ ਨਾ ਦੱਸੇ ਜਾਣ, ਅਸੀਂ ਤੁਹਾਨੂੰ ਇੱਥੇ ਦੇ ਹਾਲਾਤ ਨੇ ਜਿਹੜੇ ਉਹ ਦੱਸਣਾ ਚਾਹੁੰਦੇ ਹਾਂ।
ਹੂੰ ਹੂੰ
ਬਲਾਈਂਡ ਡੇਟਸ ਅਸੀਂ ਤਾਂ ਸੁਣਿਆ, ਮਤਲਬ ਸੀਰੀਅਸਲੀ ਕਵਿਤਾ ਜੀ ਤੁਸੀਂ ਇੱਥੇ ਸੁਣਿਆ ਵੀ ਕੋਈ ਬਲਾਈਂਡ ਡੇਟਸ ਤੇ ਜਾਂਦਾ?
ਹੂੰ ਜੀ
ਉੱਥੇ ਬਕਾਇਦਾ ਉਹਨਾਂ ਨੇ ਇਹ ਚੀਜ਼ ਦੱਸੀ ਹੈ ਵੀ ਕੁੜੀਆਂ ਇੱਥੇ ਆ ਕੇ ਇੱਕ ਇੱਕ ਬੇਸਮੈਂਟ 'ਚ ਵੀਹ ਵੀਹ ਜਣੇ, ਦਸ ਦਸ ਵੀਹ ਵੀਹ ਮੁੰਡੇ, ਦਸ ਦਸ ਵੀਹ ਵੀਹ ਕੁੜੀਆਂ, ਤੇ ਉੱਪਰ ਜੀ ਕੁੜੀਆਂ ਅੱਜ ਕੱਲ੍ਹ ਬਲਾਈਂਡ ਡੇਟਸ ਤੇ ਜਾਂਦੀਆਂ ਨੇ, ਖਾਸ ਕਰ ਸਾਡੀਆਂ ਪੰਜਾਬਣਾਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ।
ਹੂੰ ਹੂੰ ਪੰਜਾਬ ਹੂੰ
ਬਲਾਈਂਡ ਡੇਟਸ ਦਾ ਮਤਲਬ ਹੁੰਦਾ ਵੀ ਤੁਸੀਂ ਆਨਲਾਈਨ ਇੱਕ ਐਪਲੀਕੇਸ਼ਨ ਦੇ ਉੱਪਰ ਜਾਂ ਇੱਕ ਪਲੇਟਫਾਰਮ ਦੇ ਉੱਪਰ ਕੋਈ ਵੀ ਬੰਦਾ ਤੁਹਾਨੂੰ ਅਪਰੋਚ ਕਰਦਾ, ਤੁਸੀਂ ਤੁਸੀਂ ਉਹਨੂੰ ਮਿਲਣ ਨੂੰ ਜਾਂਦੇ ਹੋ।
ਗੱਲਬਾਤ ਹੂੰ ਹੂੰ
ਹੁਣ ਤੁਸੀਂ ਇੱਕ ਗੱਲ ਦੇਖੋ ਵੀ ਇੱਕ ਕੁੜੀ ਦੀ ਸੇਫਟੀ ਸਿਕਿਉਰਿਟੀ ਮੈਟਰ ਨਹੀਂ ਕਰਦੀ ਹੈਗੀ। ਤੁਸੀਂ ਉੱਥੇ ਜਾਂਦੇ ਹੋ, ਸਾਹਮਣੇ ਵਾਲਾ ਬੰਦਾ ਕੀ ਪਤਾ ਕੋਈ ਸਾਈਕੋ ਕਿਲਰ ਹੋਵੇ, ਕੋਈ ਰੇਪਿਸਟ ਹੋਵੇ, ਕਿੱਡੀ ਵੱਡੀ ਗੱਲ ਹੈ।
ਜੀ ਬਿਲਕੁਲ
ਸੋ ਇਹ ਚੀਜ਼ ਬੜੀ ਸਾਡੇ ਲਈ ਦੁਖਦਾਈ ਹੈ ਤੇ ਜਿੰਨਾ ਜ਼ਿਆਦਾ ਕਹਿ ਲਓ ਵੀ ਵੈਸਟਰਨ ਕਲਚਰ ਜਾਂ ਜਿੰਨਾ ਜ਼ਿਆਦਾ ਅਸੀਂ ਟੈਕਨੋਲੋਜੀ 'ਚ ਅੱਗੇ ਵਧ ਰਹੇ ਹਾਂ, ਸਾਇੰਸ ਤਰੱਕੀ ਕਰ ਰਹੀ ਹੈ, ਸੋਸ਼ਲ ਮੀਡੀਆ ਦਾ ਇਨਫਲੂਐਂਸ ਹੈ, ਤਾਂ ਉਨਾ ਹੀ ਜ਼ਿਆਦਾ ਸਾਡੇ ਦਿਮਾਗ ਦਾ ਜਿਹੜਾ ਕਹਿ ਲਓ ਵੀ ਖਾਨਾ ਖਰਾਬ ਹੋ ਚੁੱਕਿਆ ਚੰਦ ਪੈਸਿਆਂ ਦੇ ਲਈ।
ਹੂੰ
ਬਹੁਤ ਜਗ੍ਹਾ ਮੈਂ ਕਈ ਸਾਡੀਆਂ ਭੈਣਾਂ ਦੇਖਦਾ, ਕੁੜੀਆਂ ਦੇਖਦਾ, ਉਹ ਕਹਿਣਗੀਆਂ ਸਾਡੇ ਹਾਲਾਤ ਬੜੇ ਖਰਾਬ ਨੇ, ਸਾਡੇ ਘਰ ਤੇ ਜ਼ਿੰਮੇਵਾਰੀਆਂ ਨੇ, ਅਸੀਂ ਵੀਹ ਪੱਚੀ ਲੱਖ ਰੁਪਈਆ ਲਾ ਕੇ ਸਾਨੂੰ ਘਰਦਿਆਂ ਨੇ ਔਖੇ ਸੌਖੇ ਭੇਜਤਾ।
ਹੂੰ ਹਾਂਜੀ ਹੂੰ
ਤਾਂ ਮੈਂ ਇਹ ਵੀ ਅਪੀਲ ਕਰੂੰਗਾ ਮਾਪਿਆਂ ਨੂੰ ਵੀ ਇਹ ਲਾਈਵ ਇਹ ਸ਼ੋਅ ਤੁਸੀਂ ਜ਼ਰੂਰ ਦੇਖੋ, ਤਾਂ ਤੁਹਾਨੂੰ ਪਤਾ ਲੱਗੇ ਵੀ ਐਕਚੁਅਲ ਦੇ ਵਿੱਚ ਉੱਥੇ ਹੋ ਕੀ ਰਿਹਾ।
ਕਿਉਂਕਿ ਕੀ ਹੁੰਦਾ, ਮਾਪਿਆਂ ਨੂੰ ਇੱਧਰ ਬੜੇ ਚਾਅ ਹੁੰਦਾ ਵੀ ਯਾਰ ਸਾਡਾ ਬੱਚਾ ਕੈਨੇਡਾ ਚਲੇ ਗਿਆ, ਚਾਹੇ ਮੁੰਡਾ ਚਾਹੇ ਮੁੰਡੇ ਵੀ ਘੱਟ ਨਹੀਂ ਹੈਗੇ, ਆਪਾਂ ਥੋੜ੍ਹਾ ਜਿਹਾ ਮੁੰਡਿਆਂ ਦਾ ਵੀ ਬਾਅਦ 'ਚ ਜ਼ਿਕਰ ਕਰਾਂਗੇ ਵੀ ਸਾਡੀ ਕੁੜੀ ਜਾਂ ਸਾਡਾ ਮੁੰਡਾ ਬਾਹਰ ਚਲੇ ਗਿਆ ਵੀ ਚਲੋ ਯਾਰ ਜਾ ਕੇ ਸਾਰਾ ਕੁਝ ਸੈੱਟ ਹੋ ਜਾਣਾ।
ਜੀ।
ਪਰ ਜਦੋਂ ਰਿਐਲਿਟੀ ਚੈੱਕ ਮਿਲਦਾ ਨਾ ਕਵਿਤਾ, ਬਾਹਰ ਜਾ ਕੇ ਸੰਘਰਸ਼ ਕਰਨਾ ਪੈਂਦਾ ਬਹੁਤ ਵੱਡੇ ਪੱਧਰ ਤੇ, ਤੇ ਉੱਥੇ ਜਾ ਕੇ ਬਹੁਤ ਬੰਦੇ ਡੋਲ ਵੀ ਜਾਂਦੇ ਨੇ।
ਹੂੰ
ਬਹੁਤ ਕੁੜੀਆਂ ਚੰਗੀਆਂ ਵੀ ਹੈਗੀਆਂ ਨੇ ਜਿਹੜੀਆਂ ਬਹੁਤ ਮਿਹਨਤ ਕਰਕੇ, ਪੜ੍ਹਾਈ ਕਰਕੇ, ਚੰਗੀ ਜੌਬਸ ਲੈ ਕੇ ਵਧੀਆ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਰਹੀਆਂ ਨੇ, ਪਰ ਉਹਨਾਂ ਦੀ ਵੀ ਗਿਣਤੀ ਆ।
ਹੂੰ
ਪਰ ਅੱਜ ਅਸੀਂ ਜ਼ਿਕਰ ਉਹਨਾਂ ਕੁੜੀਆਂ ਦਾ ਕਰ ਰਹੇ ਹਾਂ ਜਿਹੜੀਆਂ ਓਨਲੀ ਫੈਨਸ ਐਪ ਵਰਗੀਆਂ ਤੇ ਜਾ ਕੇ ਪੈਸਾ ਕਮਾਉਣ ਦਾ ਜ਼ਰੀਆ ਬਣਾਇਆ ਹੋਇਆ, ਜਾਂ ਸੋਸ਼ਲ ਮੀਡੀਆ ਤੇ। ਤੁਸੀਂ ਇਹ ਦੇਖੋ ਵੀ ਹੁਣ ਸੋਸ਼ਲ ਮੀਡੀਆ ਦਾ ਜਿਹੜਾ ਐਲਗੋਰਿਦਮ ਆ ਨਾ ਕਵਿਤਾ, ਉਹ ਇਸ ਤਰੀਕੇ ਨਾਲ ਸੈੱਟ ਕਰ ਦਿੱਤਾ ਵੀ ਜਿੰਨਾ ਤੁਸੀਂ ਕਚਰਾ ਪਰੋਸੋਗੇ, ਜਿੰਨਾ ਤੁਸੀਂ ਗੰਦ ਪਾਓਗੇ, ਜਿੰਨਾ ਵਲਗਰ ਹੋਵੋਗੇ, ਉਨੇ ਜ਼ਿਆਦਾ ਤੁਹਾਡੇ ਅਰਨਿੰਗ ਕਰਨ ਦੇ ਜਿਹੜੇ ਸਾਧਨ ਨੇ ਜਾਂ ਉਨੀ ਤੁਸੀਂ ਜ਼ਿਆਦਾ ਅਰਨਿੰਗ ਕਰੋਗੇ।
ਹੂੰ ਹਾਂਜੀ।
ਤੁਸੀਂ ਦੇਖੋ ਵੀ ਚਾਈਨਾ ਨੇ ਇਹ ਐਲਗੋਰਿਦਮ ਸੈੱਟ ਕੀਤਾ ਸੋਸ਼ਲ ਮੀਡੀਆ ਦਾ, ਤੇ ਆਪਣੇ ਉੱਥੇ ਉਹਨਾਂ ਨੇ ਕੀ ਕੀਤਾ ਹੋਇਆ ਵੀ ਜਿੰਨਾ ਜ਼ਿਆਦਾ ਤੁਸੀਂ ਇਨਫੋਰਮੇਟਿਵ ਤੇ ਨੌਲੇਜ ਵਾਲੀਆਂ ਵੀਡੀਓਜ਼ ਉਹ ਵੱਧ ਪ੍ਰਮੋਟ ਹੋਣਗੀਆਂ।
ਹੂੰ ਹੂੰ
ਤੇ ਇੱਥੇ ਸਾਡੇ ਕੀ, ਇੱਥੇ ਉਲਟਾ, ਜਿੰਨਾ ਵਲਗਰ ਹੋਊਗਾ, ਜਿੰਨੀ ਕੁੜੀ ਆਪਣੇ ਛੋਟੇ ਕੱਪੜੇ ਦਿਖਾਊਗੀ, ਜਿੰਨਾ ਉਹ ਬੈਕਲੈਸ ਹੋਊਗੀ, ਜਿੰਨਾ ਉਹ ਆਪਣਾ ਅੰਗ ਪ੍ਰਦਰਸ਼ਨ ਕਰੂਗੀ, ਉਹਨੇ ਉਹਨੂੰ ਵਿਊਜ਼, ਉਹਨਾਂ ਉਹਨੂੰ ਅਰਨਿੰਗ ਹੈ ਜਿਹੜੀ ਉਹ ਜ਼ਿਆਦਾ ਹੋਊਗੀ।
ਹੂੰ ਹੂੰ
ਤੁਸੀਂ ਸੋਸ਼ਲ ਮੀਡੀਆ ਖੋਲ ਕੇ ਤਾਂ ਦੇਖੋ, ਤੁਸੀਂ ਪਰਿਵਾਰ 'ਚ ਬੈਠ ਕੇ ਇੰਸਟਾਗ੍ਰਾਮ ਨਹੀਂ ਦੇਖ ਸਕਦੇ, ਫੇਸਬੁੱਕ ਨਹੀਂ ਦੇਖ ਸਕਦੇ।
ਹੂੰ
ਸੋ ਇਹ ਐਲਗੋਰਿਦਮ ਹੀ ਇਸ ਤਰੀਕੇ ਨਾਲ ਸੈੱਟ ਕਰ ਦਿੱਤਾ ਗਿਆ। ਤੇ ਜਿਹੜੀ ਓਨਲੀ ਤੁਸੀਂ ਆਹ ਦੇਖੋ, ਅੰਕੜੇ ਦੇਖੋ ਵੀ ਪੈਸੇ ਬਣਾਉਣ ਦਾ ਤਰੀਕਾ ਸਿਰਫ, ਵਟਐਵਰ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ।
ਹੂੰ
ਤੁਸੀਂ ਉੱਥੇ ਬਾਥਰੂਮ 'ਚ ਜਾ ਕੇ ਕੱਪੜੇ ਬਦਲ ਰਹੇ ਹੋ, ਤੁਸੀਂ ਕਹਿ ਰਹੇ ਹੋ ਵੀ ਹਾਂਜੀ ਮੇਰੇ ਫੈਨਸ ਆ ਇੰਨੇ ਪੈਸੇ ਤੁਸੀਂ ਮੈਨੂੰ ਪੇ ਕਰੋ, ਪੈਕੇਜ ਲਓ ਤੇ ਤੁਸੀਂ ਇੰਨੇ ਤੋਂ ਇੰਨੇ ਸਮਾਂ ਤੁਸੀਂ ਮੇਰੇ ਨਾਲ ਕਨੈਕਟ ਕਰ ਸਕਦੇ ਹੋ।
ਹੂੰ
ਤੁਸੀਂ ਮੈਨੂੰ ਮੈਂ ਜਦੋਂ ਦੇਖਿਆ ਨਾ, ਉਹਦੇ 'ਚ ਲਿਖਿਆ ਹੁੰਦਾ ਤੁਸੀਂ ਦੇਖ ਸਕਦੇ ਹੋ, ਤੁਸੀਂ ਸ਼ਾਵਰ ਕਰਦੇ ਨੂੰ ਦੇਖਣਾ, ਤੁਸੀਂ ਉੱਥੇ ਜੋ ਵੀ ਹਨਾ ਰੈਗੂਲਰ ਤੁਹਾਡੇ ਕੰਮ ਨੇ ਤੁਸੀਂ ਉਹ ਕਰਦੇ ਨੂੰ ਦੇਖਣਾ, ਤੇ ਲੋਕ ਪੈਸੇ ਪੇ ਕਰਦੇ ਨੇ। ਇੰਸਟਾਗ੍ਰਾਮ ਤੇ ਉੱਪਰ ਬਹੁਤ ਕੁੜੀਆਂ ਨੇ ਉਹ ਆਪਣਾ ਉੱਥੇ ਉਹਨਾਂ ਨੇ ਇੰਸਟਾਗ੍ਰਾਮ ਦੀ ਆਈਡੀ ਦੇ ਨਾਲ ਡਿਸਕ੍ਰਿਪਸ਼ਨ ਦੇ ਵਿੱਚ ਪਾਈ ਹੁੰਦੀ ਹੈ ਇਹ ਚੀਜ਼ ਵੀ ਆਹ ਮੇਰੀ ਓਨਲੀ ਫੈਨਸ ਦੀ ਐਪ ਹੈ, ਜਾਓ ਭਾਈ ਉੱਥੇ ਜਾ ਕੇ ਤੁਸੀਂ ਇੰਨੇ ਪੈਸੇ ਪੇ ਕਰੋ, ਇੰਨੇ ਪੈਸੇ ਪੇ ਕਰਨ ਤੋਂ ਬਾਅਦ ਤੁਹਾਨੂੰ ਜੋ ਤੁਸੀਂ ਹੈ ਨਾ ਮੈਂ ਜੋ ਮੇਰਾ ਕੰਮ ਹੈ ਮੈਂ ਕਰੂੰਗੀ, ਤੁਸੀਂ ਦੇਖਿਓ।
ਹੂੰ ਦੇਖਣ ਲਈ ਜੀ। ਹੂੰ ਹੂੰ ਜੀ।
ਤੇ ਕਿੱਡੀ ਮਾੜੀ ਗੱਲ ਹੈ, ਪੰਜਾਬ ਦਾ ਐਡਾ ਸ਼ਾਨਮੱਤਾ ਇਤਿਹਾਸ, ਸਾਡੇ ਪਰਿਵਾਰਾਂ ਨੂੰ ਪਤਾ ਨਹੀਂ ਕਿਹੜਾ ਗੁਨਾਹ ਕਰ ਬੈਠੇ ਹਾਂ ਕਵਿਤਾ ਅਸੀਂ, ਜਿਹੜਾ ਸਾਨੂੰ ਆਹ ਦਿਨ ਦੇਖਣਾ ਪੈ ਰਿਹਾ।
ਹੂੰ
ਸ਼ਾਇਦ ਪਤਾ ਨਹੀਂ ਇਹੀ ਹੈ ਵੀ ਇਕੱਲਾ ਗੁਨਾਹ ਆਪਾਂ ਉਹ ਨਹੀਂ ਕਹਿੰਦੇ ਹੁੰਦੇ ਤੁਸੀਂ ਕਿਸੇ ਦਾ ਗਲਾ ਵੱਢਤਾ ਕਵਿਤਾ ਜਾਂ ਕਿਸੇ ਦਾ ਤੁਸੀਂ ਕਤਲ ਕਰਤਾ ਵੀ ਇਹੀ ਗੁਨਾਹ ਹੈ।
ਹੂੰ ਜੀ।
ਗੁਨਾਹ ਇਹ ਵੀ ਆ ਵੀ ਆਪਣੀ ਧਰਤੀ ਮਾਂ ਨਾਲ ਦਗਾ ਕਮਾਉਣੀ, ਧੋਖਾ ਕਮਾਉਣੀ।
ਹੂੰ
ਹਾਲਾਂਕਿ ਹਰੇਕ ਬੰਦੇ ਦੀ ਆਪਣੀ ਇੱਕ ਇੰਡੀਵਿਜੂਅਲਿਟੀ, ਆਪਣਾ ਇੱਕ ਡਿਸੀਜਨ ਹੈ, ਹਰੇਕ ਬੰਦਾ ਚੰਗਾ ਭਵਿੱਖ ਚਾਹੁੰਦਾ, ਪਰ ਆਪਣੀ ਮਾਂ ਤੋਂ ਮਾਂ ਤੋਂ ਮੇਰਾ ਕਹਿਣ ਦਾ ਮਤਲਬ ਹੈ ਸਾਡੀ ਪੰਜਾਬ ਦੀ ਧਰਤੀ ਤੋਂ ਬੇਮੁਖ ਹੋਣਾ।
ਤੇ ਉਹ ਉਹ ਉਹੀ ਕਿਤੇ ਨਾ ਕਿਤੇ ਲੱਗਦਾ ਵੀ ਉਹਦੇ ਨਤੀਜੇ ਨੇ ਜਿਹੜੇ ਇਹ ਭੁਗਤਣੇ ਪੈ ਰਹੇ ਨੇ। ਜੀ
ਜੀ ਜੀ ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ ਕਿਹੜੀ ਮਜਬੂਰੀ ਕਰਕੇ ਇਹ ਅਜਿਹਾ ਕੰਮ ਕਰਦੇ ਨੇ। ਹਾਲਾਂਕਿ ਜਦੋਂ ਮੈਂ ਇਸ ਉੱਤੇ ਰਿਸਰਚ ਕਰ ਰਹੀ ਸੀ ਤਾਂ ਕਈ ਵੀਡੀਓਜ਼ ਵੀ ਮੈਂ ਸੁਣੀਆਂ ਕਿ ਉੱਥੇ ਦੇ ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਗਏ ਨੇ ਕਿ ਫੀਸ ਵੀ ਭਰਨੀ ਹੁੰਦੀ ਹੈ, ਹੋਰ ਵੀ ਕੰਮ ਹੁੰਦੇ ਨੇ।
ਜੀ
ਹਰ ਵਾਰ ਅਸੀਂ ਮਾਪਿਆਂ ਤੋਂ ਪੈਸੇ ਲੈ ਨਹੀਂ ਸਕਦੇ, ਅਸੀਂ ਪੰਜਾਬ ਦੇ ਵਿੱਚ ਰਹਿ ਨਹੀਂ ਸਕਦੇ ਕਿਉਂਕਿ ਉੱਥੇ ਇੰਨੀ ਇਨਕਮ ਹੁੰਦੀ ਨਹੀਂ ਹੈ। ਸਾਨੂੰ ਇੱਥੇ ਇਨਕਮ ਜਨਰੇਟ ਹੁੰਦੀ ਹੈ।
ਜੀ
ਇੱਕ ਦਿਨ ਦੇ ਵਿੱਚ ਮਿਲੀਅਨ ਮਿਲੀਅਨ ਲੋਕੀ ਪੈਸੇ ਕਮਾ ਰਹੇ ਨੇ ਓਨਲੀ ਫੈਨਸ ਦੇ ਥਰੂ।
ਜੀ ਬਿਲਕੁਲ ਤੁਸੀਂ ਦਰੁਸਤ ਫਰਮਾਇਆ ਵੀ ਈਜ਼ੀ ਮਨੀ, ਇਹਨੂੰ ਆਪਾਂ ਆਰਾਮ ਨਾਲ ਸੌਖੇ ਸ਼ਬਦਾਂ ਦੇ ਵਿੱਚ ਜੇ ਕਹਿਣਾ ਵੀ ਈਜ਼ੀ ਮਨੀ ਹੈ ਜੀ ਇਹ।
ਈਜ਼ੀ ਮਨੀ ਜੀ।
ਤੇ ਅੱਜ ਕੱਲ ਦਾ ਜਿਹੜਾ ਦੌਰ ਅਜੋਕੇ ਸਮੇਂ ਦਾ ਕਵਿਤਾ ਚੱਲ ਰਿਹਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਪਰੋਸੀ ਜਾ ਰਹੀ ਹੈ, ਖਾਸ ਕਰਕੇ ਜੇ ਆਪਾਂ ਭਾਰਤੀ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਵਲਗੈਰਿਟੀ ਹੀ ਹੈ।
ਹੂੰ ਹੂੰ ਜੀ।
ਤੁਸੀਂ ਇਹ ਦੇਖੋ ਵੀ ਫੇਸਬੁੱਕ ਤੇ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਇਹਨਾਂ ਨੇ ਸਿਸਟਮ ਇਸ ਤਰੀਕੇ ਨਾਲ ਸੈੱਟ ਕਰਤਾ। ਇਹਨਾਂ ਦੀਆਂ ਪਹਿਲਾਂ ਨਾ ਕੁਝ ਬੰਦਿਸ਼ਾਂ ਹੁੰਦੀਆਂ ਸੀ।
ਹੂੰ
ਹਾਲਾਂਕਿ ਆਪਾਂ ਓਨਲੀ ਫੈਨਸ ਐਪ ਦੀ ਗੱਲ ਕਰ ਰਹੇ ਹਾਂ, ਮੈਂ ਥੋੜਾ ਜਿਹਾ ਇਹਨੂੰ ਰਿਲੇਟ ਸੋਸ਼ਲ ਮੀਡੀਆ ਦੀਆਂ ਦੂਜੀਆਂ ਐਪਸ ਨਾਲ ਕਰ ਰਿਹਾ, ਕਿਉਂਕਿ ਉੱਨੀ ਇੱਕੀ ਦਾ ਹੀ ਫਰਕ ਰਹਿ ਗਿਆ, ਹੁਣ ਬਾਹਲਾ ਜ਼ਿਆਦਾ ਫਰਕ ਨਹੀਂ ਹੈਗਾ।
ਜੀ। ਹੂੰ ਹਾਂਜੀ।
ਕੁਝ ਚੀਜ਼ਾਂ ਦੀ ਬੰਦਿਸ਼ਾਂ ਹੁੰਦੀਆਂ ਸੀ, ਹੁਣ ਤਾਂ ਉਹ ਬੰਦਿਸ਼ਾਂ ਤੋੜ ਦਿੱਤੀਆਂ ਗਈਆਂ ਨੇ।
ਹੂੰ
ਤੁਸੀਂ ਇਹ ਦੇਖੋ ਮਾਰਕ ਜ਼ਕਰਬਰਗ ਜਾਂ ਇਹਨਾਂ ਦੇ ਜਿਹੜੇ ਸੀ ਈ ਓ ਨੇ, ਜਾਂ ਇਹਨਾਂ ਨੇ ਇੰਨੀਆਂ ਬੰਦਿਸ਼ਾਂ ਹਟਾ ਦਿੱਤੀਆਂ ਨੇ, ਉਹ ਸਾਫ਼ ਸ਼ਬਦਾਂ 'ਚ ਇਹ ਕਹਿੰਦੇ ਨੇ ਵੀ ਭਾਈ ਤੁਸੀਂ ਜਿੰਨੇ ਕੱਪੜੇ ਖੋਲ੍ਹਣੇ ਨੇ ਉਨੇ ਖੋਲ੍ਹੋ। ਤੁਸੀਂ ਤੁਸੀਂ ਇਹ ਕਹਿ ਲਓ ਵੀ ਮਤਲਬ ਮੈਂ ਹੁਣ ਕਿਹੜੇ ਸ਼ਬਦਾਂ 'ਚ ਉਹ ਚੀਜ਼ ਕਹਾਂ ਵੀ ਤੁਸੀਂ ਜਿੰਨਾ ਜ਼ਿਆਦਾ ਆਪਣਾ ਅੰਗ ਪ੍ਰਦਰਸ਼ਨ ਕਰੋਗੇ, ਜਿੰਨੀ ਜ਼ਿਆਦਾ ਤੁਸੀਂ ਵਲਗੈਰਿਟੀ ਦਿਖਾਓਗੇ, ਤਾਂ ਉਨੇ ਜ਼ਿਆਦਾ ਤੁਹਾਡੇ ਅਰਨਿੰਗ ਦੇ ਸੋਰਸ ਵਧਣਗੇ, ਉਨੇ ਜ਼ਿਆਦਾ ਤੁਹਾਡੇ ਫਾਲੋਅਰ ਵਧਣਗੇ, ਉਨੇ ਜ਼ਿਆਦਾ ਤੁਹਾਡੇ ਕਾਮਯਾਬ ਹੋਣ ਦੇ ਚਾਂਸਸ ਨੇ ਜਿਹੜੇ ਉਹ ਹੋਰ ਵਧਣਗੇ।
ਹੂੰ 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 ਹੂੰ
ਸੋ ਇਹੀ ਚੀਜ਼ ਆ। ਹੁਣ ਤੁਸੀਂ ਮਿਲੀਅਨਸ ਦੀ ਗੱਲ ਕੀਤੀ ਹੈ, ਨੈਚੁਰਲ ਜੀ ਗੱਲ ਆ, ਤੁਸੀਂ ਦੇਖੋ ਵੀ ਇੱਕ ਕੁੜੀ ਆਪਣੀ ਫੋਟੋਆਂ ਟੂ ਪੀਸ ਬਿਕਨੀ ਨਾਲ ਪਾ ਰਹੀ ਹੈ ਸੋਸ਼ਲ ਮੀਡੀਆ ਤੇ ਆਪਣਾ, ਹਨਾ, ਉਹ ਫੋਟੋਜ਼ ਪਾ ਕੇ ਜਿਹੜੀਆਂ ਕਿਹਨੂੰ ਕਹਿੰਦੇ ਨੇ ਵੀ ਆਪਾਂ ਆਪਣਾ ਅੰਗ ਪ੍ਰਦਰਸ਼ਨ ਕਰਨਾ, ਤਾਂ ਉਹ ਫੋਟੋਜ਼ ਦੇਖ ਕੇ ਜਦੋਂ ਤੁਸੀਂ ਆਪਣਾ ਉਹ ਵੀ ਵੀ ਸੌਖਾ ਤਰੀਕਾ ਪੈਸੇ ਕਮਾਉਣ ਦਾ, ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਲੋਕ ਤੁਹਾਡੀਆਂ ਫੋਟੋਆਂ ਨੂੰ ਲਾਈਕ ਕਰ ਰਹੇ ਨੇ, ਕਮੈਂਟ ਕਰ ਰਹੇ ਨੇ, ਤੇ ਉਹ ਉਹਨੂੰ ਹੋਰ ਅੱਗੇ ਭੜਕਾਉਣ ਦੇ ਲਈ ਵੀ ਲਓ ਜੀ ਆ ਹੁਣ ਆ ਐਪ ਤੇ ਚਲੇ ਜਾਓ, ਇਹਦੇ 'ਚ ਤੁਸੀਂ ਮੈਨੂੰ ਇੰਨੇ ਪੈਸੇ ਪੇ ਕਰੋ, ਤਾਂ ਦੁਨੀਆ ਪੇ ਕਰਦੀ ਹੈ।
ਹੂੰ ਜੀ। ਹੂੰ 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 ਕਰਦੀ ਹੈ ਪੇ, ਬਿਲਕੁਲ
ਦੇਖੋ ਦੁਨੀਆ ਕੀ ਕਰਦੀ ਹੈ, ਆ ਰਸ਼ੀਅਨ ਕੁੜੀਆਂ ਕੀ ਕਰਦੀਆਂ ਨੇ, ਗੋਰੀਆਂ ਕੀ ਕਰਦੀਆਂ ਨੇ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹਨਾਂ ਦਾ ਕਲਚਰ ਆ, ਉਹਨਾਂ ਦਾ ਕੀ ਜ਼ਿੰਦਗੀ ਹੈ।
ਜੀ। ਹੂੰ
ਕਿਉਂਕਿ ਇੱਕ ਸਭ ਤੋਂ ਬੜੀ ਕਵਿਤਾ ਇਹ ਵੀ ਚੀਜ਼ ਅੱਜ ਕੱਲ੍ਹ ਨਾ ਇੱਕ ਨਵੀਂ ਚੀਜ਼ ਸੁਣਨ ਨੂੰ ਮਿਲਦੀ ਹੈ, ਚਾਹੇ ਉਹ ਖਾਸ ਕਰ ਕੁੜੀਆਂ ਤੋਂ ਜ਼ਿਆਦਾ ਮਿਲਦੀ ਹੈ, ਇਹ ਮੇਰੀ ਜ਼ਿੰਦਗੀ ਹੈ, ਮੈਂ ਜੋ ਮਰਜ਼ੀ ਕੁਝ ਕਰਾਂ, ਤੁਸੀਂ ਕੌਣ ਹੁੰਦੇ ਹੋ ਮੈਨੂੰ ਰੋਕਣ ਵਾਲੇ।
ਹੂੰ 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 ਜੀ।
ਮਤਲਬ ਇਹ ਚੀਜ਼ਾਂ ਪਰਿਵਾਰਾਂ ਨੂੰ ਵੀ ਸੁਣਨ ਨੂੰ ਮਿਲਦੀਆਂ ਨੇ। ਕੁੜੀਆਂ ਜਦੋਂ ਥੋੜ੍ਹੀ ਜਿਹਾ ਅਡਾਰ ਹੋ ਜਾਂਦੀਆਂ ਨੇ, ਇੰਡੀਪੈਂਡੈਂਟ ਹੋ ਜਾਂਦੀਆਂ ਨੇ, ਬਾਹਰ ਜਾ ਕੇ ਪੈਸੇ ਕਮਾਉਣ ਲੱਗ ਜਾਂਦੀਆਂ ਨੇ ਤੇ ਚਾਰ ਪੈਸੇ ਆਉਣ ਲੱਗ ਜਾਂਦੇ ਨੇ, ਤਾਂ ਸਭ ਤੋਂ ਪਹਿਲੀ ਚੀਜ਼ ਜੇ ਮਾਂ-ਬਾਪ ਕੋਈ ਸਿਆਣੀ ਗੱਲ ਕਹਿ ਕੇ ਰੋਕਣੀ ਵੀ ਚਾਹੁੰਦਾ ਨਾ, ਤਾਂ ਪਹਿਲੀ ਚੀਜ਼ ਇਹ ਸੁਣਨ ਨੂੰ ਮਿਲਦੀ ਹੈ, ਇਹ it's my life, ਇਹ ਮੇਰੀ ਜ਼ਿੰਦਗੀ ਹੈ, ਮੈਂ ਜੋ ਮਰਜ਼ੀ ਕੁਛ ਕਰਾਂ, ਮੈਂ ਆਪਣੇ ਫੈਸਲੇ ਆਪ ਲਵਾਂਗੀ।
ਹੂੰ ਹੂੰ ਹੂੰ
ਜਾਂ ਲਊਂਗੀ ਜਾਂ ਲਊਂਗਾ। ਸੋ ਇਹ ਚੀਜ਼ ਸਭ ਤੋਂ ਪਹਿਲਾਂ ਸੁਭਾ, ਹਾਲਾਂਕਿ ਇਹ ਚੀਜ਼ ਬਿਲਕੁਲ ਗਲਤ ਹੈ।
ਹੂੰ ਹੂੰ
ਤੁਹਾਡੇ ਨਾਲ ਤੁਹਾਡਾ ਪਰਿਵਾਰ, ਤੁਹਾਡਾ ਵਿਰਸਾ, ਤੁਹਾਡਾ ਸੱਭਿਆਚਾਰ, ਤੁਹਾਡੀਆਂ ਮਰਿਆਦਾਵਾਂ ਜੁੜੀਆਂ ਹੁੰਦੀਆਂ ਨੇ। ਆਪਾਂ ਉਹਨਾਂ ਚੀਜ਼ਾਂ ਤੋਂ ਕਵਿਤਾ ਨਹੀਂ ਮੁਨਕਰ ਹੋ ਸਕਦੇ। ਤੇ ਸਾਡੀਆਂ ਕੁੜੀਆਂ, ਸਾਡੇ ਤਾਂ ਜਿਹੜਾ ਸਾਡਾ ਇਤਿਹਾਸ ਆ ਨਾ ਕਵਿਤਾ, ਉਹਦੇ 'ਚ ਇੰਨਾ ਕੁਝ ਪਿਆ, ਇੰਨੇ ਸੂਰਵੀਰ ਯੋਧਿਆਂ ਨੇ ਜਨਮ ਲਿਆ, ਤੇ ਸਾਡੀਆਂ ਜਿਹੜੀਆਂ ਮਾਤਾਵਾਂ ਬੀਬੀਆਂ ਜਿਹੜੀਆਂ ਪਾਸਟ 'ਚ ਹੋਈਆਂ, ਉਹਨਾਂ ਨੇ ਤਾਂ ਹਿਸਟਰੀ ਕ੍ਰੀਏਟ ਕੀਤੀ ਹੈ।
ਹੂੰ ਜੀ।
ਤੇ ਅਸੀਂ ਅੱਜ ਦੀ ਸਾਡੀ ਇਹ ਇਹ ਸਿਚੁਏਸ਼ਨ ਆਈ ਹੋਈ ਹੈ ਸਾਡੇ ਲਈ, ਇਹ ਬੇ ਤੋਂ ਮਾੜਾ ਸਮਾਂ ਕੀ ਹੋ ਸਕਦਾ ਵੀ ਅੱਜ ਸਾਨੂੰ ਇਸ ਮੁੱਦੇ ਤੇ ਗੱਲ ਕਰਨੀ ਪੈ ਰਹੀ ਹੈ ਵੀ ਸਾਡੀਆਂ ਕੁੜੀਆਂ ਤਾਂ ਭਾਈ ਬਾਥਰੂਮ 'ਚ ਜਾ ਕੇ ਕੱਪੜੇ ਬਦਲਦੀਆਂ ਨੇ ਤੇ ਨਹਾਉਂਦੀਆਂ ਦਿਖਾਉਂਦੀਆਂ ਨੇ ਤੇ ਕਹਿੰਦੀਆਂ ਨੇ ਵੀ ਭਾਈ ਮੈਨੂੰ ਪੈਸੇ ਦਿਓ, ਤੇ ਪੈਸੇ ਕਮਾ ਵੀ ਰਹੀਆਂ ਨੇ।
ਹੂੰ ਵੀਡੀਓ ਸ਼ੂਟ। ਹੂੰ ਜੀ।
ਹਾਲਾਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਉੱਥੇ ਹਾਲਾਤ ਬਹੁਤ ਖਰਾਬ ਨੇ, ਜੌਬਸ ਨਹੀਂ ਮਿਲ ਰਹੀਆਂ, ਜਾਂ ਉੱਥੇ ਜਿਹੜੀ ਕਹਿ ਲਓ ਸਰਵਾਈਵ ਕਰਨ ਦੇ ਲਈ ਉਹਨਾਂ ਕੋਲ ਓਨੇ ਸੋਰਸਸ ਨਹੀਂ ਹੈਗੇ। ਮੈਂ ਮੰਨਦਾ ਨਹੀਂ ਹੋਣਗੇ, ਮੈਂ ਮੰਨਦਾ ਇਹਦੇ 'ਚ, ਪਰ ਮਾਪਿਆਂ ਨੂੰ ਵੀ ਬਹੁਤ ਸੋਚਣ ਦੀ ਲੋੜ ਆ।
ਹੂੰ ਹੂੰ
ਨਾ ਆਪਣੇ ਬੱਚਿਆਂ ਤੇ ਓਨਾ ਪ੍ਰੈਸ਼ਰ ਪਾਓ, ਨਾ ਆਪਣੇ ਤੇ ਓਨਾ ਪ੍ਰੈਸ਼ਰ ਕ੍ਰੀਏਟ ਕਰੋ ਵੀ ਮੁੜ ਕੇ ਜਾ ਕੇ ਤੁਹਾਨੂੰ ਫਿਰ ਕੰਧਾਂ 'ਚ ਸਿਰ ਮਾਰਨ ਦੇ ਜਗ੍ਹਾ ਨਾ ਮਿਲੇ, ਜਾਂ ਤੁਸੀਂ ਮੱਥੇ ਤੇ ਹੱਥ ਮਾਰ ਮਾਰ ਕੇ ਕਹੋ ਵੀ ਯਾਰ ਇਹ ਕੀ ਸਾਡੇ ਨਾਲ ਭਾਣਾ ਵਾਪਰ ਗਿਆ, ਸਾਡੀਆਂ ਕੁੜੀਆਂ ਉੱਥੇ ਕੀ ਕਰਦੀਆਂ ਫਿਰਦੀਆਂ ਨੇ। ਜੀ
ਜੀ ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਮਾਈਂਡ ਦੇ ਵਿੱਚ ਇੱਕੋ ਗੱਲ ਆ ਰਹੀ ਹੈ ਕਿ ਜਿਵੇਂ ਅਸੀਂ ਇੱਕ ਖਬਰ ਦੱਸ ਰਹੇ ਹਾਂ ਕਿ ਕਿਸ ਤਰੀਕੇ ਨਾਲ ਪੰਜਾਬ ਦੀਆਂ ਕੁਝ ਧੀਆਂ ਜੋ ਵਿਦੇਸ਼ ਦੇ ਵਿੱਚ ਜਾ ਕੇ ਓਨਲੀ ਮਾਈ ਫੈਨ ਐਪਸ ਜਾਂ ਫਿਰ ਬਲਾਈਂਡ ਡੇਟਸ ਤੇ ਜਾ ਰਹੀਆਂ ਨੇ ਤੇ ਦੇਹ ਵਪਾਰ ਕਹਿ ਸਕਦੇ ਹਾਂ, ਦੇਹ ਵਪਾਰ ਹੋ ਰਿਹਾ।
ਜੀ
ਤਾਂ ਇਹ ਖਬਰਾਂ ਸੁਣ ਕੇ ਮਾਪਿਆਂ ਉੱਤੇ ਕੀ ਬੀਤਦੀ ਹੋਏਗੀ ਕਿ ਮਾਪੇ ਇੱਕ ਤਾਂ ਪੈਸੇ ਲਾ ਕੇ ਭੇਜ ਦਿੰਦੇ ਨੇ, ਉਸ ਤੋਂ ਬਾਅਦ ਅਜਿਹੀਆਂ ਖਬਰਾਂ ਸੁਣ ਕੇ ਉਹ ਤਾਂ ਹੁਣ ਡਰ ਰਹੇ ਹੋਣਗੇ ਜੋ ਸਾਡੀਆਂ ਧੀਆਂ ਗਈਆਂ ਹੋਈਆਂ ਨੇ ਉਹਨਾਂ ਨੂੰ ਲੈ ਕੇ।
ਤੁਸੀਂ ਨਾ, ਮੈਂ ਤੁਹਾਨੂੰ ਇੱਕ ਮੁੰਡੇ ਦਾ ਇੱਥੇ ਜ਼ਿਕਰ ਕਰਦਾ, ਸਾਡੇ ਨਾ ਏਰੀਏ ਖੰਨੇ ਦਾ ਇੱਕ ਮੁੰਡਾ ਸੀਗਾ, ਉਹ ਵੀ ਨਾ ਇੱਕ ਕੁੜੀ ਨਾਲ ਰੀਲਸ ਰੂਲਸ ਪਾਉਂਦਾ ਹੁੰਦਾ ਸੀ, ਤੇ ਚਲੋ ਉਹਨਾਂ ਦਾ ਕੋਈ ਡਿਸਪਿਊਟ ਹੋ ਗਿਆ ਜੀ, ਤੇ ਆਪਸ ਦੇ ਵਿੱਚ ਜਦੋਂ ਡਿਸਪਿਊਟ ਹੋਇਆ ਤਾਂ ਇੱਕ ਮੀਡੀਆ ਵਾਲੇ ਨੇ ਗੱਲਬਾਤ ਕੀਤੀ ਪਹਿਲਾਂ ਕੁੜੀ ਦੇ ਨਾਲ, ਮੁੰਡੇ ਦੇ ਨਾਲ, ਉਹਨੇ ਸਵਾਲ ਕੀਤੇ, ਉਹਨੇ ਇੱਕ ਸਵਾਲ ਕਰਿਆ ਤੇ ਉਹ ਸਵਾਲ ਦਾ ਜਵਾਬ ਮੇਰੇ ਅੱਜ ਵੀ ਜ਼ਿਹਨ ਦੇ ਵਿੱਚ ਆ।
ਜੀ। ਹੂੰ ਜੀ।
ਉਹ ਮੀਡੀਆ ਵਾਲੇ ਨੇ ਸਵਾਲ ਕੀਤਾ, ਕਹਿੰਦਾ ਯਾਰ ਵੀ ਇਹ ਕੁੜੀ ਏਕਣ ਕਰਦੀ ਹੈ, ਐਵੇਂ ਦਾ ਕੁਛ ਸੋਸ਼ਲ ਮੀਡੀਆ ਤੇ ਕਰਦੀ ਹੈ ਵੀ ਚਾਰ ਚਾਰ ਪੰਜ ਪੰਜ ਦਸ ਦਸ ਮੁੰਡਿਆਂ ਦੇ ਨਾਲ ਇਹ ਘੁੰਮਦੀ ਹੈ, ਵੀ ਇਹਨੂੰ ਘਰਦੇ ਯਾਰ ਰੋਕਦੇ ਨਹੀਂ ਹੈਗੇ, ਵੀ ਇਹਦੇ ਪੇਰੈਂਟਸ ਇਹਨੂੰ ਕੁਛ ਕਹਿੰਦੇ ਨਹੀਂ ਹੈਗੇ।
ਹੂੰ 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 ਹੂੰ
ਉਹਨੇ ਇੱਕ ਗੱਲ ਮੁੰਡੇ ਨੇ ਕਹੀ, ਉਹ ਕਹਿੰਦਾ ਵੀਰ ਕਹਿੰਦੇ ਤਾਂ ਹੈਗੇ ਨੇ, ਰੁਕਦੀਆਂ ਹੀ ਨਹੀਂ ਹੈਗੀਆਂ, ਇਹ ਮੰਨਦੀਆਂ ਹੀ ਨਹੀਂ ਹੈਗੀਆਂ ਕਿਸੇ ਦਾ।
ਹੂੰ
ਸੋ ਕਿਤੇ ਨਾ ਕਿਤੇ ਘਰਦਿਆਂ ਦੀ ਵੀ ਆਪਾਂ ਇਹ ਵੀ ਇੱਕ ਐਂਗਲ ਕਹਿ ਸਕਦੇ ਹਾਂ ਵੀ ਘਰਦੇ ਇਸ ਹੱਦ ਤੱਕ ਲਾਚਾਰ ਹੋ ਜਾਂਦੇ ਨੇ ਜਾਂ ਸੁਣਦੀਆਂ ਹੀ ਨਹੀਂ ਹੈਗੀਆਂ, ਤਾਂ ਉਸ ਤਰੀਕੇ ਦੇ ਨਾਲ ਘਰ ਦੇ ਹੱਥ ਮੱਥੇ ਤੇ ਹੱਥ ਮਾਰ ਕੇ ਦੇਖਦੇ ਨੇ ਵੀ ਇਹ ਸਾਡੇ ਨਾਲ ਭਾਣਾ ਕੀ ਵਾਪਰ ਗਿਆ।
ਜੀ। ਹੂੰ ਹੂੰ
ਬਹੁਤ ਸਾਰੇ ਪੇਰੈਂਟਸ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਈ ਪੇਰੈਂਟਸ ਇਹੋ ਜਿਹੇ ਵੀ ਨੇ ਉਹ ਬੜ੍ਹਾਵਾ ਵੀ ਦਿੰਦੇ ਨੇ।
ਹੂੰ
ਤੁਸੀਂ ਇਹ ਦੇਖੋ ਕਲਯੁੱਗ ਹੈ ਇੱਥੇ, ਨਹੀਂ ਸੀਰੀਅਸਲੀ ਕਈ ਲੋਕ ਇਹੋ ਜਿਹੇ ਨੇ ਜਿਹੜੇ ਸੋਸ਼ਲ ਮੀਡੀਆ ਤੇ, ਕਈ ਕੁੜੀਆਂ ਇਹੋ ਜਿਹੀਆਂ ਨੇ, ਮੈਂ ਸੋਸ਼ਲ ਮੀਡੀਆ ਦੀ ਗੱਲ ਕਰ ਰਿਹਾ ਇੰਸਟਾਗ੍ਰਾਮ ਦੇ, ਉਹ ਬੜਾ ਮਤਲਬ ਉਹਨਾਂ ਨੇ ਅੱਤ ਚੱਕੀ ਹੋਈ ਹੈ, ਤੇ ਉਹ ਕਈ ਵਾਰ ਆਪਣੀ ਪੇਰੈਂਟਸ ਦੇ ਨਾਲ, ਆਪਣੇ ਡੈਡੀ ਦੇ ਨਾਲ, ਭਰਾ ਦੇ ਨਾਲ, ਆਪਣੀ ਮਾਂ ਦੇ ਨਾਲ ਵੀ ਪਾਉਂਦੀਆਂ ਨੇ ਉਹ।
ਅੱਛਾ। ਹੂੰ ਜੀ ਜੀ।
ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੁੰਦੀ ਹੈ ਵੀ ਇਹਨਾਂ ਦੇ ਘਰ ਦੇ ਇਹਨਾਂ ਦੇ ਛਿੱਤਰ ਨਹੀਂ ਮਾਰਦੇ ਵੀ ਭਾਈ ਤੁਸੀਂ ਆ ਕਿਹੜੇ ਰਾਹ ਤੁਰੀਆਂ ਹੋਈਆਂ ਹੋ, ਕੀ ਕਰਨ ਲੱਗੀ ਹੋਈ ਹੋ।
ਹੂੰ ਹੂੰ
ਠੀਕ ਹੈ, ਤੁਸੀਂ ਕੋਈ ਇੱਕ ਪਾਰਟਿਕੂਲਰ ਪ੍ਰੋਫੈਸ਼ਨ ਚੁਣਨਾ ਹੈ ਜਾਂ ਤੁਸੀਂ ਕਿਸੇ ਐਕਟਿੰਗ ਲਾਈਨ ਦੇ ਵਿੱਚ ਜਾਣਾ, ਮਾਡਲਿੰਗ ਦੇ ਜਾਣਾ, ਉਹਦਾ ਇੱਕ ਸਿਸਟਮ ਹੈ ਇੱਕ, ਉਹਦਾ ਕੁਝ ਤੁਹਾਨੂੰ ਉਹਦਾ ਇੱਕ ਵੱਖਰਾ ਤਰੀਕਾ ਹੈ।
ਉਹ ਅਲੱਗ ਹੈ। ਹੂੰ ਹੂੰ
ਪਰ ਤੁਸੀਂ ਆਹ ਮਤਲਬ ਕੁਝ ਚੰਦ ਫੈਨਸ ਬਣਾਉਣ ਦੇ ਲਈ ਜਾਂ ਕੁਝ ਚੰਦ ਲਾਈਕਸ ਲੈਣ ਦੇ ਲਈ ਤੁਸੀਂ ਇਹ ਕੁਝ ਕਰ ਰਹੇ ਹੋ ਤਾਂ ਇਹ ਤਾਂ ਬਹੁਤ ਮਾੜੀ ਗੱਲ ਹੈ ਤੇ ਬੇਹੱਦ ਚਿੰਤਾ ਵਾਲੀ ਗੱਲ ਸਾਡੀ ਕੈਨੇਡਾ ਵਾਲੀਆਂ ਧੀਆਂ ਭੈਣਾਂ ਲਈ ਹੈ।
ਹੂੰ ਜੀ
ਤੇ ਜਿਨ੍ਹਾਂ ਜਾਣਕਾਰਾਂ ਨੇ, ਜਿਹੜੇ ਸਾਡੇ ਕਹਿ ਲਓ ਵੀ ਜਿਨ੍ਹਾਂ ਨੇ ਸਾਨੂੰ ਇਹ ਇਨਫੋਰਮੇਸ਼ਨ ਜਾਂ ਇਹ ਮੁੱਦਾ ਚੁੱਕਣ ਲਈ ਕਿਹਾ, ਬੜੇ ਦੁਖੀ ਮਨ ਦੇ ਨਾਲ ਕਵਿਤਾ ਉਹਨਾਂ ਨੇ ਸਾਡੇ ਨਾਲ ਇਹ ਸਾਂਝੀ ਕੀਤੀ।
ਹੂੰ
ਉਹ ਕਹਿੰਦੇ ਵੀ ਦੇਖਿਆ ਨਹੀਂ ਜਾ ਰਿਹਾ ਵੀ ਜੋ ਹਾਲਾਤ ਇੱਥੇ ਕੈਨੇਡਾ ਦੇ ਵਿੱਚ ਬਣੇ ਹੋਏ ਨੇ, ਇੱਕ ਇੱਕ ਕਮਰੇ ਦੇ ਵਿੱਚ ਚਾਰ ਚਾਰ ਪੰਜ ਪੰਜ ਮੁੰਡੇ, ਦਸ ਦਸ ਮੁੰਡੇ, ਪੰਜ ਪੰਜ ਦਸ ਦਸ ਕੁੜੀਆਂ।
ਹੂੰ
ਹਾਲਾਂਕਿ ਚਲੋ ਆਪਾਂ ਸਾਰਿਆਂ ਨੂੰ ਇੱਕੋ ਤੱਕੜੀ ਦੇ ਵਿੱਚ ਕਵਿਤਾ ਨਹੀਂ ਤੋਲਦੇ, ਬਹੁਤ ਕੁੜੀਆਂ ਚੰਗੀਆਂ ਸਿਆਣੀਆਂ ਵੀ ਹੈਗੀਆਂ ਨੇ, ਬੜੀਆਂ ਰਿਸਪੌਂਸਿਬਲ ਜ਼ਿੰਮੇਵਾਰ ਕੁੜੀਆਂ ਵੀ ਹੈਗੀਆਂ ਨੇ, ਪਰ ਇੱਕ ਚੀਜ਼ ਹਮੇਸ਼ਾ ਸਿਆਣੇ ਕਹਿੰਦੇ ਨੇ, ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਹੁੰਦਾ, ਜਿਹੋ ਜਿਹਾ ਦੇਸ ਵਹਿ ਜਿਹਾ ਭੇਸ।
ਜੀ ਹੂੰ ਹਾਂਜੀ। ਹੂੰ
ਉੱਥੇ ਜਦੋਂ ਕੋਈ ਤੁਹਾਨੂੰ ਦੇਖਣ ਵਾਲਾ ਨਹੀਂ ਨਾ ਕਵਿਤਾ, ਜਦੋਂ ਤੁਹਾਨੂੰ ਰੋਕਣ ਵਾਲਾ ਨਹੀਂ, ਜਦੋਂ ਤੁਹਾਨੂੰ ਕੋਈ ਕੁਝ ਕਹਿਣ ਵਾਲਾ ਨਹੀਂ ਨਾ ਹੈਗਾ, ਤਾਂ ਫੇਰ ਤਾਂ ਆਪਣੀਆਂ ਮਨਮਰਜ਼ੀਆਂ ਹੁੰਦੀਆਂ ਹੀ ਹੁੰਦੀਆਂ ਨੇ।
ਹੂੰ
ਹੁਣ ਬਹੁਤ ਕੁੜੀਆਂ ਇਹੋ ਜਿਹੀਆਂ ਵੀ ਨੇ ਜਿਹੜੀਆਂ ਵਿਚਾਰੀਆਂ ਬਾਰ੍ਹਵੀਂ ਕਰਕੇ, ਤੁਸੀਂ ਇੱਕ ਗੱਲ ਦੇਖੋ ਵੀ ਬਾਰ੍ਹਵੀਂ ਵਾਲੀ ਕੁੜੀ ਨੂੰ ਕਿੰਨੀ ਕੁ ਅਕਲ ਹੁੰਦੀ ਹੈ, ਜਾਂ ਬਾਰ੍ਹਵੀਂ ਜਿਹੜੇ ਇੱਕ ਮੁੰਡੇ ਨੇ ਕੀਤੀ ਉਹਨੂੰ ਕਿੰਨੀ ਕੁ ਦੁਨੀਆਂਦਾਰੀ ਦੀ ਸਮਝ ਹੈ।
ਜੀ ਹੂੰ ਹੂੰ
ਤਾਂ ਨੈਚੁਰਲੀ ਗੱਲ ਆ, ਉਹਦੇ ਤੇ ਕੋਈ ਉਹ ਬੱਚਾ ਇਹੋ ਜਿਹਾ ਹੋਊਗਾ, ਕੋਈ ਉਹ ਨੌਜਵਾਨ ਮੁੰਡਾ ਕੁੜੀ ਇਹੋ ਜਿਹਾ ਹੋਊਗਾ ਜਿਹੜਾ ਬਾਰ੍ਹਵੀਂ ਕਰਕੇ ਕੋਈ ਪਰਮਾਤਮਾ ਦੀ ਉਹ ਮਿਹਰ ਉਹਦੇ ਤੇ ਰਹੇ ਵੀ ਉਹ ਸਿੱਧੇ ਰਾਹ ਤੇ ਰਹੇ, ਨਹੀਂ ਤਾਂ ਪੈਰ ਥਿੜਕਣੇ ਲਾਜ਼ਮੀ ਨੇ। ਤੇ ਮੋਸਟ ਜਿਹੜਾ ਮੋਸਟ ਕੇਸ ਸਿਨੈਰੀਓ ਦੇ ਵਿੱਚ ਇਹੀ ਹੁੰਦਾ ਵੀ ਕਿਤੇ ਨਾ ਕਿਤੇ ਜਾ ਕੇ ਸਾਡੇ ਪੰਜਾਬੀ ਮੁੰਡੇ ਦਾ ਜਾਂ ਕੁੜੀ ਦਾ ਪੈਰ ਥਿੜਕਦਾ ਹੀ ਥਿੜਕਦਾ, ਤੇ ਕਈ ਵਾਰ ਪੈਰ ਇਹੋ ਜਿਹੇ ਬੁਰੇ ਤਰੀਕੇ ਨਾਲ ਫਿਸਲਦਾ ਨਾ ਕਵਿਤਾ, ਮੁੜ ਕੇ ਫਿਰ ਸਾਂਭਿਆ ਨਹੀਂ ਜਾਂਦਾ ਹੈਗਾ।
ਹੂੰ ਜੀ
ਸੋ ਇਸ ਲਈ ਅਸੀਂ ਤਾਂ ਬੜੇ ਦੁਖੀ ਮਨ ਦੇ ਨਾਲ ਇਹ ਗੱਲ ਕਹਿ ਰਹੇ ਹਾਂ ਵੀ ਜੋ ਹਾਲਾਤ ਉੱਥੇ ਬਣੇ ਹੋਏ ਨੇ, ਪੱਛਮੀ ਸੱਭਿਅਤਾ ਦੀ ਜਿਹੜੀ ਡੋਮੀਨੈਂਸ ਹੈ, ਵੈਸਟਰਨ ਕਲਚਰ ਦੀ ਜਿਹੜੀ ਇੱਕ ਪ੍ਰਭਾਵ ਹੈ, ਹੱਦੋਂ ਜ਼ਿਆਦਾ ਪ੍ਰਭਾਵ, ਕਿਉਂਕਿ ਸਾਰਾ ਕੁਝ ਰਹਿ ਨਾ ਬਸ ਇੱਕ ਸ਼ੋਅ ਆਫ ਦਾ ਰਹਿ ਗਿਆ ਵੀ ਬਸ ਦਿਖਾਓ ਤੁਸੀਂ ਜੋ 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 ਕੁਝ ਤੁਸੀਂ ਦਿਖਾ ਸਕਦੇ ਹੋ, ਬਸ ਉਹ ਕੁਝ ਦਿਖਾਓ, ਦਿਖਾਉਣ ਵਾਲਾ ਹੀ ਸਿਸਟਮ ਰਹਿ ਗਿਆ।
ਹੂੰ ਹੂੰ ਹੂੰ
ਸ਼ੋਅ ਆਫ ਚਾਹੇ ਤੁਹਾਡਾ ਪੈਸੇ ਦਾ, ਤੁਹਾਡਾ ਬ੍ਰਾਂਡਸ ਦਾ, ਤੁਹਾਡੀ ਸਕਸੈਸ ਦਾ, ਚਾਹੇ ਫਿਰ ਤੁਹਾਡੇ ਅੰਗ ਪ੍ਰਦਰਸ਼ਨ ਦਾ ਹੀ ਹੈ, ਬਸ ਦਿਖਾਓ ਜੋ ਦਿਖਾਉਣਾ ਸੋਸ਼ਲ ਮੀਡੀਆ ਤੇ, ਇਹ ਚੀਜ਼ ਚੱਲ ਰਹੀ ਹੈ।
ਹੂੰ
ਜੀ
ਮਤਲਬ ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ ਪਪੂਲੈਰਿਟੀ ਤੇ ਨਾਲ ਹੀ ਪੈਸੇ ਕਮਾਉਣ ਦੇ ਲਈ, ਕਿਉਂਕਿ ਅਸੀਂ ਇੰਸਟਾਗ੍ਰਾਮ, ਫੇਸਬੁੱਕ ਕੁਝ ਵੀ ਦੇਖਦੇ ਹਾਂ ਤੇ ਉੱਥੇ ਜੋ ਅਜਿਹੀਆਂ ਰੀਲਸ ਹੁੰਦੀਆਂ ਨੇ ਉਹ ਜ਼ਿਆਦਾ ਮਿਲੀਅਨਸ ਦੇ ਵਿੱਚ ਗਈਆਂ ਹੁੰਦੀਆਂ ਨੇ।
ਜੀ ਜੀ ਜੀ
ਜਿਹੜੀ ਕੰਮ ਦੀ ਚੀਜ਼ ਹੁੰਦੀ ਹੈ ਉਹਨਾਂ ਨੂੰ ਇੰਨੇ ਵਿਊਜ਼ ਨਹੀਂ ਮਿਲਦੇ, ਯਾਨੀ ਜੋ ਬੇਕਾਰ ਦੀਆਂ ਚੀਜ਼ਾਂ ਨੇ, ਵਲਗੈਰਿਟੀ ਚੀਜ਼ਾਂ ਨੇ, ਉਹਨਾਂ ਨੂੰ ਲੋਕ ਵੀ ਤਾਂ ਪ੍ਰਮੋਟ ਕਰ ਰਹੇ ਨੇ।
ਜੀ ਬਿਲਕੁਲ, ਤੁਸੀਂ ਦੇਖੋ ਇੱਥੋਂ ਸਾਡੀ ਮਾਨਸਿਕਤਾ ਹੀ ਪਤਾ ਲੱਗਦੀ ਹੈ।
ਹੂੰ
ਇਹ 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 ਗੱਲ ਬਿਲਕੁਲ ਤੁਸੀਂ ਦਰੁਸਤ ਜਿਹੜਾ ਸਵਾਲ ਕੀਤਾ ਵੀ ਹੁਣ ਇੱਕ ਇਨਫੋਰਮੇਟਿਵ ਵੀਡੀਓ ਹੈ ਜਾਂ ਕੋਈ ਚੰਗੀ ਨੌਲੇਜ ਵਾਲੀ ਵੀਡੀਓ, ਉਹਨੂੰ ਉਹਨੇ ਮਿਲੀਅਨਸ ਵਿਊ ਨਹੀਂ ਮਿਲਣੇ ਹੈਗੇ।
ਹੂੰ ਜੀ ਹੂੰ
ਹੁਣ ਆਪਾਂ ਵੀ ਆਹ ਮੁੱਦਾ 'ਚ ਮੈਨੂੰ ਮੈਨੂੰ ਇਹ ਵੀ ਗੱਲ ਕਹਿਣੀ ਪੈ ਰਹੀ ਹੈ ਵੀ ਹੁਣ ਅਸੀਂ ਆਹ ਮੁੱਦਾ ਚੁੱਕਿਆ, ਅਸੀਂ ਡਿਸਕਸ਼ਨ ਕਰ ਰਹੇ ਹਾਂ ਵੀ ਭਾਈ ਸਾਡੀਆਂ ਧੀਆਂ ਭੈਣਾਂ ਨਾਲ ਇਹੋ ਜਿਹਾ ਕੁਝ ਹੋ ਰਿਹਾ, ਤਾਂ ਦੇਖਦੇ ਹਾਂ ਲੋਕ ਸਾਨੂੰ ਕਿੰਨਾ ਕੁ ਪਿਆਰ ਦਿੰਦੇ ਨੇ, ਸਾਡੀ ਇਸ ਚੀਜ਼ ਨੂੰ ਕਿੰਨਾ ਕੁ ਪ੍ਰਮੋਟ ਕਰਦੇ ਨੇ ਜਾਂ ਕਿੰਨਾ ਕੁ ਅੱਗੇ ਸ਼ੇਅਰ ਕਰਦੇ ਨੇ ਵੀ ਨਹੀਂ ਯਾਰ ਮੁੰਡਾ ਕੁੜੀ ਨੇ ਬੈਠ ਕੇ ਯਾਰ ਇਹ ਮੁੱਦਾ ਚੁੱਕਿਆ, ਡਿਸਕਸ ਕੀਤਾ ਇਸ ਦੇ ਉੱਪਰ, ਇਸ ਦੇ ਉੱਪਰ ਸਾਨੂੰ ਵਿਚਾਰ ਕਰਨ ਦੀ ਲੋੜ ਹੈ।
ਹੂੰ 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 ਹੂੰ
ਤੇ ਹਾਲਾਂਕਿ ਜਿਵੇਂ ਤੁਸੀਂ ਕਿਹਾ ਵੀ ਹੁਣ ਕੋਈ ਕੁੜੀ ਟੂ ਪੀਸ ਬਿਕਨੀ ਪਾ ਕੇ ਰੀਲਸ ਪਾ ਰਹੀ ਹੈ ਜਾਂ ਕੁਛ ਹਨਾ ਕਾਮ ਵਾਸਨਾ ਭੜਕਾ ਰਹੀ ਹੈ, ਤਾਂ ਬਸ ਫਿਰ ਤਾਂ ਬੱਲੇ ਬੱਲੇ ਆ, ਤਾਂ ਉਹ ਤਾਂ ਮਿਲੀਅਨਸ ਟ੍ਰਿਲੀਅਨਸ 'ਚ ਮਿਲਦੀਆਂ ਨੇ।
ਹੂੰ
ਤਾਂ ਹੀ ਤਾਂ ਕੁੜੀਆਂ ਦੇਖੋ ਇੱਕ ਚੀਜ਼ ਆ, ਹੱਲਾਸ਼ੇਰੀ ਵੀ ਮਿਲਦੀ ਹੈ। ਹੁਣ ਇੱਕ ਕੁੜੀ ਨੇ ਇੱਕ ਵੀਡੀਓ, ਵਿਚਾਰਾ ਮਾਤੜ ਕੋਈ ਮੁੰਡਾ ਮੇਰੇ ਵਰਗਾ ਹੋਊਗਾ, ਫੋਟੋ ਪਾਊਗਾ ਚਾਰ ਲਾਈਕ ਪੰਜ ਲਾਈਕ, ਤੇ ਕੋਈ ਕੁੜੀ ਨੇ ਵਲਗਰ ਤਰੀਕੇ ਦੇ ਨਾਲ ਫੋਟੋ ਪਾਤੀ ਹੈ ਤਾਂ ਬਸ ਉਹ ਉੱਪਰ ਇੱਕ ਤਰੀਕੇ ਨਾਲ ਉਹ ਵੀ ਮਿਲਦੀ ਹੈ, ਇੱਕ ਹੱਲਾਸ਼ੇਰੀ ਵੀ ਮਿਲਦੀ ਹੈ ਵੀ ਭਾਈ ਮੇਰੇ ਤਾਂ ਬਹੁਤ ਚਾਹਣ ਵਾਲੇ ਨੇ।
ਹੂੰ ਬਿਲਕੁਲ। ਹੂੰ ਹੂੰ ਜੀ।
ਹੁਣ ਆ ਓਨਲੀ ਫੈਨਸ ਹੈ, ਇਹ ਲਿਖਿਆ ਵੀ ਹੋਇਆ ਭਾਈ ਓਨਲੀ ਫੈਨਸ। ਹੁਣ ਜਿਹਨੂੰ ਦੋ ਲੋਟ ਕਰਕੇ ਦੇਖੀਏ ਤਾਂ ਫੈਨਸ ਦਾ ਮਤਲਬ ਤਾਂ ਉਹੀ ਹੁੰਦਾ ਨਾ ਜਿਹੜੇ ਤੁਹਾਡੇ ਚਾਹਣ ਵਾਲੇ ਨੇ, ਵੀ ਸਿਰਫ ਮੇਰੇ ਚਾਹਣ ਵਾਲਿਆਂ ਵਾਸਤੇ ਆ ਇਹ, ਸਿਰਫ ਚਾਹਣ ਵਾਲਿਆਂ ਵਾਸਤੇ।
ਹੂੰ ਚਾਹੁਣ ਵਾਲੇ ਜੀ। ਹੂੰ
ਤਾਂ ਉਹੀ ਹੈ ਹੁਣ ਵੀ ਚਾਹਣ ਵਾਲਿਆਂ ਨੂੰ ਫਿਰ ਆਪਣੇ ਨਾਲ ਜੋੜੋ, ਉਹਨਾਂ ਤੋਂ ਮਿਲੀਅਨਸ ਬਿਲੀਅਨਸ ਪੈਸੇ ਕਮਾਓ ਤੇ ਆਪਣਾ ਅੰਗ ਪ੍ਰਦਰਸ਼ਨ ਦਿਖਾਓ।
ਹੂੰ
ਜੀ
ਕਿੰਨੀ ਮਾੜੀ ਗੱਲ ਹੈਗੀ ਬਿਲਕੁਲ। ਜੇਕਰ ਪੰਜਾਬੀਆਂ ਦਾ ਬਚਪਨ ਤੋਂ ਹੀ ਸੁਪਨਾ ਹੁੰਦਾ ਵਿਦੇਸ਼ ਦੇ ਵਿੱਚ ਜਾ ਕੇ ਉੱਥੇ ਵਸਣ ਦਾ, ਆਪਣਾ ਫਿਊਚਰ ਸਿਕਿਉਰ ਕਰਨ ਦਾ, ਪਰ ਉਹਨਾਂ ਦੇ ਵਿਚਕਾਰ ਅਜਿਹੀਆਂ ਖਬਰਾਂ ਸੁਣ ਕੇ ਨਾ ਦਿਲ ਭਾਵੁਕ ਹੋ ਜਾਂਦਾ ਹੈ ਕਿਸ ਤਰੀਕੇ ਦੇ ਨਾਲ ਪੰਜਾਬੀ ਕੁੜੀਆਂ, ਕੁਝ ਕੁ ਧੀਆਂ ਜੋ ਸਾਡੀਆਂ ਹੈਗੀਆਂ ਵਿਦੇਸ਼ ਦੇ ਵਿੱਚ ਜਾ ਕੇ ਕਿਸ ਤਰੀਕੇ ਨਾਲ ਉਹਨਾਂ ਨੂੰ ਪੈਸੇ ਕਮਾਉਣੇ ਪੈ ਰਹੇ ਨੇ, ਕਿਉਂਕਿ ਅੱਜ ਕੱਲ੍ਹ ਦਾ ਜੋ ਟਾਈਮ ਹੈ ਸੋਸ਼ਲ ਮੀਡੀਆ ਉੱਤੇ ਵਲੌਗਸ ਬਣਾ ਦਿੰਦੇ ਨੇ ਜਾਂ ਰੀਲਸ ਪਾਉਂਦੇ ਨੇ, ਜਿਸ ਦੇ ਵਿੱਚ ਕੋਈ ਤੁੱਕ ਦੀ ਗੱਲ ਨਹੀਂ ਹੁੰਦੀ, ਕੋਈ ਇਨਫੋਰਮੇਸ਼ਨ ਨਹੀਂ ਹੁੰਦੀ, ਫਾਲਤੂ ਦੀਆਂ ਚੀਜ਼ਾਂ ਹੁੰਦੀਆਂ ਨੇ ਤੇ ਉਹਨਾਂ ਨੂੰ ਪੈਸੇ ਆ ਰਹੇ ਨੇ, ਕੋਈ ਕੰਮਕਾਰ ਨਹੀਂ, ਬਸ ਇੱਧਰ ਗਏ ਉੱਧਰ ਦੀ ਵੀਡੀਓ ਬਣਾ ਲਈ, ਉੱਥੇ ਗਏ ਉੱਥੇ ਦੀ ਵੀਡੀਓ ਬਣਾ ਲਈ, ਕੋਈ ਕੰਮ ਦੀ ਚੀਜ਼ ਨਹੀਂ ਹੁੰਦੀ ਵਿੱਚ।
ਜੀ ਜੀ ਜੀ। ਬਹੁਤ ਤਾਂ ਚਰਚਾਵਾਂ ਇਹ ਵੀ ਛਿੜੀਆਂ। ਹੁਣ ਥੋੜ੍ਹੀ ਜਿਹੀ ਪੰਜਾਬ ਦੀ ਗੱਲ ਕਰ ਰਹੇ ਹਾਂ, ਤੁਸੀਂ ਬਲੌਗਸ ਦਾ ਜ਼ਿਕਰ ਕੀਤਾ। ਕਈ ਸਾਡੇ ਭਾਈ ਸਾਹਿਬ ਇਹੋ ਜਿਹੇ ਨੇ ਵੀ ਤੁਸੀਂ ਇਹ ਦੇਖੋ ਵੀ ਘਰ ਵਾਲੀ ਸਵੇਰੇ ਸੁੱਤੀ ਪਈ ਹੈ ਬੈੱਡਰੂਮ ਦੇ ਵਿੱਚ, ਉਹ ਫੋਨ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਮੈਂ ਸ਼ੁਕਰ ਮਨਾਉਣਾ ਵੀ ਉਹ ਆਪਣਾ ਸਾਰਾ ਪ੍ਰੋਗਰਾਮ ਆ ਜਿਹੜਾ, ਜੇ ਮਤਲਬ ਇੱਕ ਨੰਬਰ ਦੋ ਨੰਬਰ ਜਾਂਦੇ ਨੇ ਉਹ ਵੀ ਨਹੀਂ ਦਿਖਾਉਂਦੇ।
ਹੂੰ
ਮਤਲਬ ਕਹਿ ਲਓ ਵੀ ਸਵੇਰ ਤੋਂ ਲੈ ਕੇ ਉਹਨੇ ਫੋਨ ਹੱਥ 'ਚ ਫੜਿਆ ਹੋਇਆ ਹੁੰਦਾ, ਪਤਾ ਨਹੀਂ ਕਿਹੜਾ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਫਤੂਰ ਚੜਿਆ ਹੋਇਆ।
ਹੂੰ
ਉਹ ਘਰ ਵਾਲੀ ਵਿਚਾਰੀ ਰਾਤ ਦਾ ਕੰਮ-ਕੁਮ ਕਰਕੇ ਸੁੱਤੀ ਪਈ ਹੈ, ਉਹ ਜਾ ਕੇ ਉਹਨੂੰ ਜੀ ਉਹ ਉਹ ਬਲੌਗਸ ਜੀ, ਇਹ ਬਲੌਗਸ, ਮੈਂ ਹੈਰਾਨ ਆ ਇਹਨਾਂ ਨੂੰ ਬਲੌਗਸ ਦਾ ਅਸਲੀ ਮੀਨਿੰਗ ਹੀ ਨਹੀਂ ਪਤਾ ਹੈਗਾ, ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਕੋਈ ਚੰਗੀ ਚੀਜ਼ ਨਹੀਂ ਹੈਗੀ ਵੀ ਤੁਸੀਂ ਕੋਈ ਪ੍ਰਮੋਟ ਕਰ ਰਹੇ ਹੋ ਜਾਂ ਦਰਸ਼ਕਾਂ ਨੂੰ ਕੋਈ ਤੁਸੀਂ ਚੰਗੀ ਨੌਲੇਜੇਬਲ ਚੀਜ਼ ਕੋਈ ਦੇ ਰਹੇ ਹੋ।
ਹੂੰ ਕੁਛ ਵੀ ਨਹੀਂ।
ਤਾਂ ਲੋਕ ਲਾਹਣਤਾਂ ਵੀ ਇੰਨੀਆਂ ਕਮੈਂਟਾਂ 'ਚ ਪਾਉਂਦੇ ਨੇ, ਫੇਰ ਨਹੀਂ ਲੋਕ ਸਮਝਦੇ। ਤੇ ਉੱਥੇ ਜਵਾਬ ਪਤਾ ਕੀ ਦਿੱਤਾ ਜਾਂਦਾ, ਬੜਾ ਹਿੱਕ ਠੋਕ ਕੇ ਲੋਕਾਂ ਨੂੰ।
ਹੂੰ
ਮੈਂ ਸੁਣ ਕੇ ਹੈਰਾਨ ਰਹਿਣਾ ਵੀ ਕੋਈ ਬੰਦਾ ਕਿਵੇਂ ਇੰਨਾ ਕੋਈ ਅੰਨਾ ਹੋ ਸਕਦਾ।
ਹੂੰ
ਇੱਕ ਤਾਂ ਅੱਖਾਂ ਦਾ ਅੰਨਾ ਹੁੰਦਾ, ਵੀ ਹਿਉਂ ਦਾ ਅੰਨਾ ਕਿਵੇਂ ਹੋ ਜਾਂਦਾ ਬੰਦਾ ਇੰਨਾ। ਉਹ ਕਹਿੰਦੇ ਨਹੀਂ ਜੀ ਸਾਡੀ ਜ਼ਿੰਦਗੀ ਹੈ, ਸਾਡੀ ਲਾਈਫ ਹੈ।
ਹੂੰ
ਮੈਂ ਹੈਰਾਨ ਆ, ਤੁਹਾਡੀ ਇੱਕ ਪਰਸਨਲ ਲਾਈਫ ਹੁੰਦੀ ਹੈ, ਇੱਕ ਪ੍ਰਾਈਵੇਸੀ ਹੁੰਦੀ ਹੈ, ਤੇ ਤੁਹਾਡਾ ਜਿਹੜਾ ਇੱਕ ਹਸਬੈਂਡ ਵਾਈਫ ਦਾ ਰਿਸ਼ਤਾ ਬੜਾ ਕਰੀਬੀ ਰਿਸ਼ਤਾ ਹੁੰਦਾ, ਬਹੁਤ ਤੁਹਾਡਾ ਸਭ ਤੋਂ ਨਜ਼ਦੀਕੀ ਰਿਸ਼ਤਾ ਤੇ ਸਭ ਤੋਂ ਖੂਬਸੂਰਤ ਰਿਸ਼ਤਾ, ਜੇ ਮਾਂ ਤੋਂ ਬਾਅਦ ਮੈਂ ਕਹਿੰਦਾ ਵੀ ਸਭ ਤੋਂ ਤੁਹਾਡਾ ਕਰੀਬੀ ਰਿਸ਼ਤਾ ਤਾਂ ਤੁਹਾਡਾ ਉਹ ਤੁਹਾਡੀ ਵਾਈਫ ਦੇ ਨਾਲ ਹੁੰਦਾ।
ਹੂੰ ਹੂੰ ਹੂੰ
ਤੇ ਮਤਲਬ ਉਹ ਰਿਸ਼ਤੇ ਨੂੰ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਨਾ ਵੀ ਤੁਹਾਡੀ ਘਰ ਵਾਲੀ ਬੈੱਡਰੂਮ ਦੇ ਵਿੱਚ ਸੁੱਤੀ ਪਈ ਹੈ ਤੇ ਤੁਸੀਂ ਕੈਮਰਾ ਲੈ ਕੇ ਉੱਥੇ ਪਹੁੰਚੇ ਹੋਏ ਹੋ, ਦਿਖਾ ਰਹੇ ਹੋ ਤੇ ਤੁਸੀਂ ਬੋਲ ਰਹੇ ਹੋ, ਕਹਿੰਦੇ ਹੋ ਜੀ ਅਸੀਂ ਵਲੌਗਸ ਬਣਾ ਰਹੇ ਹਾਂ। ਤੇ ਲੋਕ ਤਾਂ ਇਸ ਹੱਦ ਤੱਕ ਵੀ ਕਹਿੰਦੇ ਨੇ ਉਹਨਾਂ ਨੂੰ, ਉਹ ਕਹਿੰਦੇ ਯਾਰ ਜਨਾਨੀਆਂ ਦੇ ਸਿਰ ਤੇ ਪੈਸੇ ਬਣਾਉਣ ਲੱਗੇ ਹੋਏ ਨੇ, ਵੀ ਆਪਣੀਆਂ ਜਨਾਨੀਆਂ ਦਿਖਾ ਦਿਖਾ ਕੇ ਪੈਸੇ ਬਣਾਉਣ ਲੱਗੇ ਹੋਏ ਨੇ।
ਹੂੰ
ਸੋ ਬੇਹੱਦ ਚਿੰਤਾ ਵਾਲੀ ਗੱਲ ਹੈ ਕੈਨੇਡਾ ਦੇ ਵਿੱਚ। ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ, ਸਾਡੇ ਲਈ ਵੀ ਬੇਹੱਦ ਅਸੀਂ ਦੁਖੀ ਮਨ ਦੇ ਨਾਲ ਜਾਂ ਬੜਾ ਸਾਨੂੰ ਅਸੀਂ ਕਹਿ ਸਕਦੇ ਹਾਂ ਵੀ ਬੜੇ ਔਖੇ ਹੋ ਕੇ ਅਸੀਂ ਇਹ ਚੀਜ਼ ਜਿਹੜੀ ਕਹੀ ਹੈ ਵੀ ਸਾਡੀਆਂ ਧੀਆਂ, ਸਾਡੀਆਂ ਭੈਣਾਂ ਨੂੰ ਹਾਲਾਤਾਂ ਤੋਂ ਮਜਬੂਰ ਹੋ ਕੇ ਵੈਸਟਰਨ ਕਲਚਰ, ਵਟਐਵਰ ਰੀਜ਼ਨਸ ਕੀ ਨੇ, ਪਰ ਜੇ ਇਹੋ ਜਿਹਾ ਕੁਝ ਕਰਨਾ ਪੈ ਰਿਹਾ ਤੇ ਇਹ ਬੇਹੱਦ ਹੀ ਪੰਜਾਬ ਲਈ, ਪੰਜਾਬੀਅਤ ਲਈ, ਕੌਮ ਲਈ, ਸਾਡੇ ਪਰਿਵਾਰਾਂ ਦੇ ਲਈ ਬੜੀ ਚਿੰਤਾ ਵਾਲੀ ਗੱਲ ਹੈ।
ਹੂੰ ਜੀ ਹੂੰ
ਜੀ
ਜੀ ਬਿਲਕੁਲ, ਅਜਿਹੀ ਖਬਰ ਤੁਹਾਨੂੰ ਦੱਸਦੇ ਹੋਏ ਵੀ ਸਾਨੂੰ ਬਹੁਤ ਦੁੱਖ ਮਹਿਸੂਸ ਹੋ ਰਿਹਾ, ਕਿਉਂਕਿ ਸਾਡੇ ਪੰਜਾਬ ਦੀਆਂ ਧੀਆਂ, ਕੁਝ ਕੁ ਧੀਆਂ ਜੋ ਵਿਦੇਸ਼ ਦੇ ਵਿੱਚ ਜਾ ਕੇ ਅਜਿਹੇ ਕੰਮ ਕਰ ਰਹੇ ਨੇ ਜਿਸ ਦੇ ਕਾਰਨ ਅਸੀਂ ਸ਼ਰਮਸਾਰ ਵੀ ਹੁੰਦੇ ਆ।
ਜੀ
ਤਾਂ ਇਸ ਉੱਤੇ ਵਿਚਾਰਨ ਦੀ ਬਹੁਤ ਜ਼ਿਆਦਾ ਤੁਹਾਨੂੰ ਵੀ ਲੋੜ ਹੈ। ਜੇਕਰ ਤੁਹਾਡੇ ਬੱਚੇ ਵਿਦੇਸ਼ ਦੇ ਵਿੱਚ ਜਾ ਰਹੇ ਨੇ ਤਾਂ ਵਿਚਾਰਨ ਦੀ ਬੇਹੱਦ ਜ਼ਿਆਦਾ ਲੋੜ ਹੈ, ਤੁਹਾਨੂੰ ਵਾਕਿਫ ਹੋਣ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਆਖਰ ਉੱਥੇ ਹਾਲਾਤ ਕਿਹੋ ਜਿਹੇ ਚੱਲ ਰਹੇ ਨੇ। ਤਾਂ ਇਸੇ ਤਰੀਕੇ ਦੇ ਨਾਲ Ticket To Canada programme ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਅੱਡ ਅੱਡ ਮੁੱਦਿਆਂ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ ਤੇ ਤੁਸੀਂ ਵੀ ਆਪਣੀ ਰਾਏ ਸਾਨੂੰ ਜ਼ਰੂਰ ਦਿਓ ਕਮੈਂਟ ਦੇ ਵਿੱਚ। ਅਸੀਂ ਤੁਹਾਡੀ ਰਾਏ ਦੀ ਜੋ ਹੈ ਇੰਤਜ਼ਾਰ ਜ਼ਰੂਰ ਕਰਾਂਗੇ। ਫਿਲਹਾਲ ਮੈਨੂੰ ਜਾਂ ਔਰ ਮੇਰੇ ਜੋ ਸਹਿਯੋਗੀ ਨੇ ਉਹਨਾਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।